ਹਾਂਜੀ, ਸੋ ਕੰਟੀਨਿਊ ਕਰਾਂਗੇ ਆਪਣੀ ਤੀਜੀ ਕਲਾਸ, ਜੋ ਕਿ ਆਪਣੀ ਰੀਜ਼ਨਿੰਗ ਦੀ ਰਹਿਣ ਵਾਲੀ ਆ। ਸੋ ਇਹ ਵਾਲੀ ਸੀਰੀਜ਼ ਜੋ ਕਿ ਆਪਾਂ ਪੰਜਾਬ ਪੁਲਿਸ ਐਗਜ਼ਾਮ ਦੇ ਲਈ ਸ਼ੁਰੂ ਕੀਤੀ ਹੋਈ ਆ, ਸੋ ਇਸ ਨੂੰ ਆਪਾਂ ਅੱਗੇ ਕੰਟੀਨਿਊ ਕਰਦੇ ਹੋਏ, ਸੋ ਕੱਲ੍ਹ ਇੱਕ ਸਵਾਲ ਜੋ ਕਿ ਤੁਹਾਨੂੰ ਹੋਮਵਰਕ ਦੇ ਤੌਰ ਤੇ ਦਿੱਤਾ ਗਿਆ ਸੀਗਾ, ਉਮੀਦ ਕਰਦਾ ਸਾਰਿਆਂ ਨੇ ਕਰ ਲਿਆ ਹੋਣਾ। ਤਾਂ ਜਿਨ੍ਹਾਂ ਦਾ ਨਹੀਂ ਹੋਇਆ, ਉਹਨਾਂ ਦੇ ਲਈ ਆਪਾਂ ਇਹ ਜਿਹੜਾ ਕੁਐਸਚਨ ਹੈ ਕਿ ਇਹ ਸੋਲੂਸ਼ਨ ਕਰਦੇ ਹਾਂ। ਸੋ ਆਪਣੇ ਕੋਲ ਕੁਐਸਚਨ ਸੀਗਾ, ਇੱਕ ਮਿਸਿੰਗ ਸੀਰੀਜ਼ ਦਾ ਕੁਐਸਚਨ ਸੀ ਆਪਣੇ ਕੋਲੇ। ਸੋ ਆਪਣੇ ਕੋਲ ਸੀਗਾ 15, 30, 60, 105, 165, ਉਸ ਤੋਂ ਬਾਅਦ ਸੀ ਆਪਣੇ ਕੋਲ ਕੁਐਸਚਨ ਮਾਰਕ। ਸੋ ਬੇਸਿਕਲੀ ਇਹਦੇ ਵਿੱਚ ਵੀ ਆਪਾਂ ਡਿਫਰੈਂਸ ਦੇਖਣਾ ਸੀਗਾ। ਜਿਵੇਂ ਆਪਣੇ ਕੋਲ 15 ਤੇ 30 ਦਾ ਡਿਫਰੈਂਸ ਕਿੰਨਾ ਸੀਗਾ? 15 ਹੀ ਸੀਗਾ। 30 ਤੇ 60 ਦਾ ਡਿਫਰੈਂਸ ਕਿੰਨਾ ਸੀ ਆਪਣੇ ਕੋਲੇ? 30 ਤੇ 60 ਦਾ ਡਿਫਰੈਂਸ ਆਪਣੇ ਕੋਲ ਸੀਗਾ 30। ਉਸੇ ਤਰ੍ਹਾਂ ਹੀ 105 ਤੇ 60 ਦਾ ਡਿਫਰੈਂਸ ਕਿੰਨਾ ਆ ਗਿਆ ਸੀ ਆਪਣੇ ਕੋਲੇ? 45। 165 ਤੇ 105 ਦਾ ਜਿਹੜਾ ਡਿਫਰੈਂਸ ਸੀ ਆਪਣੇ ਕੋਲੇ, ਉਹ ਸੀਗਾ ਆਪਣੇ ਕੋਲੇ 60। ਸੋ ਅਗਲਾ ਜਿਹੜਾ ਡਿਫਰੈਂਸ ਹੋਣਾ ਸੀਗਾ, ਉਹ ਆਪਾਂ ਫਾਈਂਡ ਆਊਟ ਕਰਨਾ ਸੀਗਾ। ਸੋ ਆਪਾਂ ਦੇਖ ਸਕਦੇ ਹਾਂ, ਸਭ ਤੋਂ ਪਹਿਲਾਂ ਕੀ ਇੱਕ ਨਾਲ ਗੁਣਾ ਕੀਤਾ ਹੋਇਆ, ਫਿਰ ਕੀ ਹੈ 15 ਨੂੰ 2 ਨਾਲ ਗੁਣਾ ਕੀਤਾ, ਫਿਰ 3 ਨਾਲ, ਫਿਰ 4 ਨਾਲ। ਇਸੇ ਤਰ੍ਹਾਂ ਅੱਗੇ ਜਿਹੜਾ ਗੁਣਾ ਹੋਣਾ ਸੀ, ਇਹ ਕਿਹਦੇ ਨਾਲ ਹੋਣਾ ਸੀ ਆਪਣੇ ਕੋਲੇ? 5 ਦੇ ਨਾਲ। ਤਾਂ 5 ਦੇ ਨਾਲ ਗੁਣਾ ਕਰਕੇ ਆਪਣੇ ਕੋਲ ਕਿੰਨਾ ਆਣਾ ਸੀਗਾ? 75। ਸੋ ਆਪਾਂ 165 ਦੇ ਵਿੱਚ ਕੀ ਆ 75 ਨੂੰ ਆਪਾਂ ਕੀ ਆ ਇਹਦੇ ਵਿੱਚ ਐਡ ਕਰ ਦੇਣਾ ਸੀਗਾ। ਸੋ 165 ਦੇ ਵਿੱਚ 75 ਐਡ ਕਰਾਂਗੇ ਤਾਂ ਆਪਣੇ ਕੋਲੇ 240 ਜਿਹੜਾ ਕੀ ਆਪਣੇ ਕੋਲੇ ਜਿਹੜੀ ਅਗਲੀ, ਸੋ ਜਿਹੜਾ ਅਗਲਾ ਲੈਟਰ ਹੋਊਗਾ, ਉਹ ਆਪਣੇ ਕੋਲ ਕੀ ਹੋਊਗਾ? 240। ਸੋ ਇਸ ਕੁਐਸਚਨ ਦਾ ਆਪਣੇ ਕੋਲ ਰਾਈਟ ਆਨਸਰ ਕੀ ਆਉਣਾ ਸੀਗਾ? 240। ਸੋ ਅਗਲਾ ਕੁਐਸਚਨ ਆਪਣੇ ਕੋਲੇ ਬਲੱਡ ਰਿਲੇਸ਼ਨ ਦਾ ਸੀਗਾ। ਉਸੇ ਤਰ੍ਹਾਂ ਹੀ ਆਪਾਂ ਨੂੰ ਕੀ ਆ ਸਿੰਬਲਸ ਦਿੱਤੇ ਹੋਏ ਸੀਗੇ, ਉਹਨਾਂ ਦੇ ਵਿੱਚ ਆਪਾਂ ਰਿਲੇਸ਼ਨ ਉਹਨਾਂ ਜਿਹੜੇ ਪਤਾ ਕਰਨੇ ਸੀਗੇ। ਤਾਂ ਕੁਐਸਚਨ ਨੂੰ ਰੀਡ ਕਰਦੇ ਹਾਂ। A B ਦਾ ਆਪਣੇ ਕੋਲ ਮਤਲਬ ਕੀ ਸੀਗਾ? A B ਦਾ ਪਿਤਾ ਹੈ। ਉਸ ਤੋਂ ਬਾਅਦ A B ਦਾ ਅਰਥ ਸੀਗਾ A B ਦਾ ਪੁੱਤਰ ਹੈ। ਨੈਕਸਟ ਆਪਣੇ ਕੋਲ A ਗੁਣਾ B, ਇਹਦੇ ਵਿੱਚ ਕੀ ਹੈ? A B ਦੀ ਮਾਤਾ ਹੈ, ਯਾਨੀ ਕਿ ਫਸਟ ਪਰਸਨ ਜਿਹੜਾ ਉਹ ਕਿ ਸੈਕੰਡ ਦੇ ਨਾਲ ਰਿਲੇਸ਼ਨ ਦੇ ਨਾਲ ਦਰਸਾ ਰਹੇ ਨੇ। A B ਦੀ ਮਾਤਾ ਹੈ ਅਤੇ A divide B ਦਾ ਮਤਲਬ ਕੀ ਸੀਗਾ? A B ਦੀ ਭੈਣ ਹੈ। ਸੋ ਉਸ ਤੋਂ ਬਾਅਦ ਆਪਾਂ ਨੂੰ ਇਕੁਏਸ਼ਨ ਦਿੱਤੀ ਹੋਈ ਸੀਗੀ। ਇਹ ਸੀ ਆਪਣੇ ਕੋਲੇ G minus F plus ਆਪਣੇ ਕੋਲੇ R ਗੁਣਾ S divide ਬਾਈ D। ਸੋ ਇਹਦੇ ਵਿੱਚ ਆਪਾਂ ਕੀ ਆ G ਦਾ D ਦੇ ਨਾਲ ਰਿਲੇਸ਼ਨ ਜਿਹੜਾ ਪਤਾ ਕਰਨਾ ਸੀਗਾ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ G F ਦੀ। ਤਾਂ ਜਿਹੜਾ ਫਸਟ ਪਰਸਨ ਆ ਮਾਈਨਸ ਦੇ ਵਿੱਚ, ਉਹ ਕੀ ਆ ਸੈਕੰਡ ਪਰਸਨ ਦਾ ਪੁੱਤਰ ਹੋਏਗਾ, ਜਾਣੀ ਕਿ ਜਿਹੜਾ G ਹੈ ਉਹ ਕਿਹਦਾ ਪੁੱਤਰ ਆਪਣੇ ਕੋਲੇ? F ਦਾ, ਜਾਣੀ ਕਿ ਇਹ ਕੀ ਹੋ ਜਾਊਗਾ ਆਪਣੇ ਕੋਲੇ? ਪਲੱਸ ਦੇ ਵਿੱਚ। ਉਸ ਤੋਂ ਬਾਅਦ F plus R, ਜਾਣੀ ਕਿ ਜਿਹੜਾ F ਆ ਉਹ ਕੀ ਆ R ਦਾ ਪਿਤਾ ਹੈ। ਜਿਹੜਾ ਆਪਣੇ ਕੋਲੇ F ਹੈ ਉਹ R ਦਾ ਪਿਤਾ ਹੈ, ਜਾਣੀ ਕਿ ਇਹ ਦੋਵੇਂ ਕੀ ਆ ਭੈਣ ਭਰਾ ਹੋ ਸਕਦੇ ਆ। ਜੇ ਪਿਤਾ ਦਾ ਇਹ ਕੀ ਹੋ ਜਾਊਗਾ ਆਪਣੇ ਕੋਲੇ? ਪਲੱਸ ਦੇ ਵਿੱਚ। ਉਸ ਤੋਂ ਬਾਅਦ R ਗੁਣਾ S। R ਗੁਣਾ S ਦਾ ਮਤਲਬ ਕੀ ਸੀ ਆਪਣੇ ਕੋਲੇ? ਜਿਹੜੀ R ਹੈ, ਉਹ S ਦੀ ਮਾਤਾ ਹੈ, ਯਾਨੀ ਕਿ R ਹੈ ਜਿਹੜੀ, ਉਹ S ਦੀ ਮਾਤਾ ਹੈ, ਯਾਨੀ ਕਿ ਇਹ ਕਾਹਦੇ ਚ ਹੋ ਜੂਗੀ ਆਪਣੇ ਕੋਲੇ? ਮਾਈਨਸ ਦੇ ਵਿੱਚ। ਉਸ ਤੋਂ ਬਾਅਦ ਕਹਿੰਦੇ S divide by D, S divide D ਹੈ, ਯਾਨੀ ਕਿ S ਹੈ ਜਿਹੜੀ, ਉਹ ਕੀ ਹੈ? D ਦੀ ਭੈਣ ਹੈ, ਯਾਨੀ ਕਿ S ਜਿਹੜੀ ਕੀ ਕਿਹਦੀ ਭੈਣ ਆਪਣੇ ਕੋਲੇ? D ਦੀ, ਯਾਨੀ ਕਿ ਇਹ ਕਾਹਦੇ ਚ ਹੋ ਜੂਗੀ ਆਪਣੇ ਕੋਲੇ? ਮਾਈਨਸ ਦੇ ਵਿੱਚ। ਉਸ ਤੋਂ ਬਾਅਦ ਕੁਐਸਚਨ ਪੁੱਟ ਕੀਤਾ ਸੀ ਇਹਨਾਂ ਨੇ, ਕਹਿੰਦੇ G ਦਾ T ਦੇ ਨਾਲ ਕੀ ਰਿਲੇਸ਼ਨ ਹੈ, ਯਾਨੀ ਕਿ G ਦਾ D ਦੇ ਨਾਲ ਕੀ ਰਿਲੇਸ਼ਨ ਹੈ। ਤਾਂ ਜਿਹੜਾ R ਹੈ, ਉਹ ਇਹਦੀ ਕੀ ਹੋ ਜੂਗੀ? ਮਾਤਾ ਹੋ ਜੂਗੀ, ਤੇ ਜਿਹੜਾ R ਦਾ ਭਰਾ ਹੈ, ਉਹ ਕੌਣ ਆਪਣੇ ਕੋਲੇ? G, ਯਾਨੀ ਕਿ ਆਨਸਰ ਹੋ ਜੂਗਾ ਆਪਣੇ ਕੋਲੇ ਮਾਤਾ ਦਾ ਭਰਾ। ਸੋ ਇਹਦਾ ਰਾਈਟ ਆਨਸਰ ਹੋ ਜੂਗਾ ਆਪਣੇ ਕੋਲੇ ਮਾਤਾ ਦਾ ਭਰਾ। ਸੋ ਨੈਕਸਟ ਕੁਐਸਚਨ ਦੀ ਗੱਲ ਕਰਾਂਗੇ ਆਪਾਂ। ਸੋ ਇਹ ਕੁਐਸਚਨ ਆਪਣੇ ਕੋਲ ਕੀ ਆ? ਆਰਡਰ ਐਂਡ ਰੈਂਕਿੰਗ ਦਾ ਸਵਾਲ ਸੀਗਾ। ਸੋ ਇਹਦੇ ਵਿੱਚ ਆਪਾਂ ਨੂੰ ਪੁੱਛਿਆ ਗਿਆ ਸੀਗਾ ਕਿ ਕਹਿੰਦੇ ਇੱਕ ਜਮਾਤ ਵਿੱਚ ਪ੍ਰਕਾਸ਼ ਮੁੰਡਿਆਂ ਦੀ ਕਤਾਰ ਦੇ ਦੋਨਾਂ ਸਿਰਿਆਂ ਤੋਂ 28ਵੇਂ ਸਥਾਨ ਤੇ ਹੈ, ਉਸ ਕਤਾਰ ਦੇ ਵਿੱਚ ਕਿੰਨੇ ਮੁੰਡੇ ਹਨ? ਯਾਨੀ ਕਿ ਟੋਟਲ ਨੰਬਰ ਆਫ ਬॉयਜ਼ ਆਪਾਂ ਨੂੰ ਪਤਾ ਕਰਨ ਦੇ ਲਈ ਕਿਹਾ ਗਿਆ ਸੀਗਾ। ਸੋ ਇਹਦੇ ਵਿੱਚ ਆਪਾਂ ਬੇਸਿਕਲੀ ਉਹੀ ਫਾਰਮੂਲਾ ਯੂਜ਼ ਕਰਾਂਗੇ ਜਿਹੜਾ ਆਪਣੇ ਕੋਲ ਸੀਗਾ, ਟੋਟਲ ਨੰਬਰ ਬਰਾਬਰ ਲੈਫਟ ਪਲੱਸ ਰਾਈਟ ਮਾਈਨਸ 1। ਮਾਈਨਸ 1 ਆਪਾਂ ਉਦੋਂ ਕਰਦੇ ਨੇ ਜਦੋਂ ਆਪਣੇ ਕੋਲ ਕੀ ਟੋਟਲ ਨੰਬਰ ਆਫ ਸਟੂਡੈਂਟ ਪੁੱਛੇ ਹੋਣ। ਜਿਹੜਾ ਆਪਾਂ ਕੱਲ੍ਹ ਜਾਂ ਤੇ ਪਰਸੋਂ ਦੀ ਕਲਾਸ ਦੇ ਵਿੱਚ ਕੀਤਾ ਸੀ, ਉਹਦੇ ਵਿੱਚ ਆਪਣੇ ਕੋਲ ਕੀ ਵਿਚਕਾਰ ਦੀ ਗੱਲ ਕਰੀ ਹੋਈ ਸੀਗੀ, ਤਾਂ ਕਰਕੇ ਆਪਾਂ ਉਹ ਕੇਸ ਦੇ ਵਿੱਚ -1 ਨਹੀਂ ਲਾਵਾਂਗੇ। ਸੋ ਇਹਨਾਂ ਨੇ ਕਿਹਾ ਸੀਗਾ ਟੋਟਲ ਨੰਬਰ ਆਫ ਸਟੂਡੈਂਟ, ਜਿਹੜੇ ਟੋਟਲ ਨੰਬਰ ਆਫ ਬॉयਜ਼ ਆਪਾਂ ਕੀ ਪਤਾ ਕਰਨੇ ਸੀਗੇ, ਦੋਵਾਂ ਦੀ ਪੋਜੀਸ਼ਨ ਜਿਹੜੀ ਦੋਵੇਂ ਸਿਰਿਆਂ ਤੋਂ ਉਹਦੀ ਜਿਹੜੀ ਪੋਜੀਸ਼ਨ ਸੀ, ਉਹ ਕੀ ਸੇਮ ਸੀ, ਯਾਨੀ ਕਿ 28 ਸੀਗੀ। ਮਾਈਨਸ ਕੀ ਹੋਊਗਾ? 1, ਯਾਨੀ ਕਿ ਟੋਟਲ ਨੰਬਰ ਆਪਣੇ ਕੋਲ ਕਿੰਨੇ ਆਣਗੇ? 28 ਤੇ 28 56, ਮਾਈਨਸ ਕੀ ਹੋਊਗਾ ਆਪਣੇ ਕੋਲੇ? 1, ਯਾਨੀ ਕਿ ਟੋਟਲ ਨੰਬਰ ਆਪਣੇ ਕੋਲ ਕਿੰਨੇ ਆਣਗੇ? 55। ਆਪਣਾ ਕੀ ਹੋ ਜਾਊਗਾ? ਰਾਈਟ ਆਨਸਰ ਹੋ ਜਾਊਗਾ। ਅਗਲਾ ਸਵਾਲ ਆਪਣੇ ਕੋਲ ਡਾਇਰੈਕਸ਼ਨ ਦਾ ਸੀਗਾ। ਸੋ ਇਹਦੇ ਵਿੱਚ ਕਿਹਾ ਗਿਆ ਸੀਗਾ ਕਸਬਾ W ਕਸਬੇ H ਦੇ ਉੱਤਰ ਵੱਲ ਹੈ, ਕਸਬਾ C ਕਸਬੇ H ਦੇ ਪੂਰਬ ਵੱਲ ਹੈ, ਕਸਬਾ E ਕਸਬੇ W ਦੇ ਉੱਤਰ ਪੱਛਮ ਵੱਲ ਹੈ, ਕਸਬਾ F ਕਸਬੇ H ਦੇ ਦੱਖਣ ਪੂਰਬ ਵੱਲ ਹੈ, ਕਸਬਾ C ਕਸਬੇ F ਦੇ ਉੱਤਰ ਵੱਲ ਹੈ। ਕਸਬੇ F ਦੇ ਸੰਬੰਧ ਵਿੱਚ ਕਸਬਾ E ਦੀ ਸਥਿਤੀ ਕੀ ਹੈ? ਸੋ ਇਹਨੂੰ ਆਪਾਂ ਸੋਲਵ ਕਰਾਂਗੇ। ਇਹਦੇ ਵਿੱਚ ਇਹਨਾਂ ਨੇ ਕਿਹਾ ਗਿਆ ਸੀਗਾ ਕਿ ਸਭ ਤੋਂ ਪਹਿਲਾਂ ਜਿਵੇਂ ਜਿਵੇਂ ਆਪਾਂ ਨੂੰ ਕਿਹਾ, ਉਸ ਤਰ੍ਹਾਂ ਆਪਾਂ ਕੀ ਇਹਨੂੰ ਡਿਸਟੈਂਸ ਦੇ ਵਿੱਚ ਬਣਾ ਦੇਣਾ। ਸੋ ਉਸੇ ਤਰ੍ਹਾਂ ਆਪਾਂ ਇਹਨੂੰ ਕੀ ਸੋਲਵ ਕਰਨਾ ਹੈਗਾ। ਸਭ ਤੋਂ ਪਹਿਲਾਂ ਆਪਾਂ ਨੂੰ ਕਿਹਾ ਸੀ ਕਿ ਕਸਬਾ W ਕਸਬੇ H ਦੇ ਉੱਤਰ ਵੱਲ ਹੈ। ਸੋ ਇੱਥੇ ਆਪਾਂ ਡਰਾ ਕਰਾਂਗੇ ਕਸਬਾ H। ਸੋ ਇਹਦੇ ਉੱਤਰ ਵਾਲੇ ਪਾਸੇ ਕੀ ਹੈ ਆਪਣੇ ਕੋਲੇ? W। ਇਹਨਾਂ ਨੇ ਕਿਹਾ ਸੀ ਕਿ ਕਸਬਾ W ਕਸਬਾ H ਦੇ ਉੱਤਰ ਵੱਲ ਹੈ। ਉਸ ਤੋਂ ਬਾਅਦ ਕਸਬਾ C ਕਸਬਾ H ਦੇ ਪੂਰਬ ਵੱਲ ਹੈ, ਯਾਨੀ ਕਿ ਇਹਦਾ ਪੂਰਬ ਕਿਹੜਾ ਹੋ ਜਾਊਗਾ ਆਪਣੇ ਕੋਲੇ? ਇਹ ਵਾਲੀ ਡਾਇਰੈਕਸ਼ਨ, ਤੇ ਇੱਥੇ ਆਪਣੇ ਕੋਲ ਕਿਹੜਾ ਕਸਬਾ ਆ ਜਾਊਗਾ? C। ਉਸ ਤੋਂ ਬਾਅਦ ਕਸਬਾ E ਕਸਬੇ W ਦੇ ਉੱਤਰ ਪੱਛਮ ਵੱਲ ਹੈ। ਜਿਹੜਾ ਕਸਬਾ E ਹੈ, ਉਹ ਕਸਬੇ W ਦੇ ਉੱਤਰ ਪੱਛਮ ਵੱਲ ਹੈ, ਯਾਨੀ ਕਿ ਇਹਦਾ ਉੱਤਰ ਪੱਛਮ ਕੀ ਹੋ ਜਾਊਗਾ ਆਪਣੇ ਕੋਲੇ? ਇੱਥੇ ਹੋ ਜਾਊਗਾ। ਇੱਥੇ ਆਪਣੇ ਕੋਲ ਕਿਹੜਾ ਕਸਬਾ ਆ ਗਿਆ? E। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਕਿ ਕਸਬਾ F ਕਸਬੇ H ਦੇ ਦੱਖਣ ਪੂਰਬ ਵੱਲ ਹੈ। ਜਿਹੜਾ ਕਸਬਾ F ਹੈ, ਉਹ ਕਸਬੇ H ਦੇ ਦੱਖਣ ਪੂਰਬ ਵੱਲ ਹੈ, ਜਾਣੀ ਕਿ ਦੱਖਣ ਤੇ ਪੂਰਬ, ਜਾਣੀ ਕਿ ਇੱਥੇ ਆਪਣੇ ਕੋਲ ਕੀ ਹੈ? ਕਸਬਾ F ਆ ਜਾਊਗਾ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਕਿ ਕਸਬੇ C ਕਸਬੇ F ਦੇ ਉੱਤਰ ਵੱਲ ਹੈ। ਕਸਬਾ ਜਿਹੜਾ C ਹੈ, ਕਸਬੇ F ਦੇ ਉੱਤਰ ਵੱਲ ਹੈ। ਹਾਂਜੀ, ਆਪਣਾ ਜਿਹੜੀ ਸਟੇਟਮੈਂਟ ਆ ਸਹੀ ਬਣੀ ਹੈ। ਉਸ ਤੋਂ ਬਾਅਦ ਕਸਬੇ F ਦੇ ਸੰਬੰਧ ਵਿੱਚ ਕਸਬੇ E ਦੀ ਸਥਿਤੀ ਕੀ ਹੈ? ਕਸਬੇ F ਦੇ ਸੰਬੰਧ ਦੇ ਵਿੱਚ ਕਸਬੇ E ਦੀ ਸਥਿਤੀ ਕੀ ਹੈ? ਤਾਂ ਆਪਾਂ ਕੀ ਹੈ, ਜੇ ਡਾਇਰੈਕਸ਼ਨ ਅਕੋਰਡਿੰਗ ਦੇਖੀਏ ਤਾਂ ਆਪਣੇ ਕੋਲ ਕੀ ਆ? ਉੱਤਰ ਦਿਸ਼ਾ ਹੋਊਗੀ, ਆਪਣੇ ਕੋਲੇ ਦੱਖਣ ਦਿਸ਼ਾ ਹੋਊਗੀ, ਆਪਣੇ ਕੋਲੇ ਪੂਰਬ ਦਿਸ਼ਾ ਤੇ ਆਪਣੇ ਕੋਲੇ ਪੱਛਮ ਦਿਸ਼ਾ ਹੋਊਗੀ। ਸੋ ਆਪਾਂ ਕੀ ਹੈ, ਇਸ ਪੁਆਇੰਟ ਤੋਂ ਦੇਖਣਾ ਸੀਗਾ ਆਪਾਂ ਜਿਹੜੀ E ਦੀ ਡਾਇਰੈਕਸ਼ਨ ਨੂੰ ਕੀ ਬਣ ਰਹੀ ਸੀ ਆਪਣੇ ਕੋਲੇ, ਤਾਂ ਇਹ ਬਣੂਗੀ ਆਪਣੇ ਕੋਲੇ ਉੱਤਰ ਪੱਛਮ। ਸੋ ਆਪਣਾ ਰਾਈਟ ਆਨਸਰ ਕੀ ਹੋ ਜਾਊਗਾ? ਉੱਤਰ ਪੱਛਮ। ਨੈਕਸਟ ਸਵਾਲ ਆਪਣੇ ਕੋਲੇ ਕੋਡਿੰਗ ਡਿਕੋਡਿੰਗ ਦਾ ਸਵਾਲ ਸੀਗਾ, ਇਹਨੂੰ ਸੋਲਵ ਕਰਦੇ ਹਾਂ ਆਪਾਂ। ਇਹਦੇ ਵਿੱਚ ਆਪਾਂ ਨੂੰ ਦਿੱਤਾ ਹੋਇਆ ਸੀਗਾ J M I 8, ਉਸ ਤੋਂ ਬਾਅਦ LL 27, NK O 64, PJR 125। ਉਸ ਤੋਂ ਬਾਅਦ ਆਪਣੇ ਕੋਲ ਕੁਐਸਚਨ ਮਾਰਕ ਦਿੱਤਾ ਹੋਇਆ ਸੀਗਾ। ਤਾਂ ਇਹਨੂੰ ਆਪਾਂ ਸੋਲਵ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਨੂੰ ਕੀ ਪੋਜੀਸ਼ਨ ਫਸਟ ਲੈਟਰ ਬਾਈ, ਸੋ ਇਹਨਾਂ ਦੀ ਪੋਜੀਸ਼ਨ ਜਿਹੜੀ ਆਪਾਂ ਕੀ ਲੈਟਰ ਬਾਈ ਲੈਟਰ ਆਪਾਂ ਦੇਖਾਂਗੇ। ਸਭ ਤੋਂ ਪਹਿਲਾਂ ਆਪਣੇ ਕੋਲ J ਸੀਗਾ, ਫਿਰ ਆਪਣੇ ਕੋਲ L ਹੈ, ਫਿਰ ਆਪਣੇ ਕੋਲ N ਹੈ, ਫਿਰ ਆਪਣੇ ਕੋਲ P ਹੈ। ਫਸਟ ਲੈਟਰ ਦੀ ਜੇ ਆਪਾਂ ਪੋਜੀਸ਼ਨ ਦੇਖਾਂਗੇ ਤਾਂ ਸੋ ਜਿਹੜੀ J ਹੈ ਆਪਣੇ ਕੋਲ ਕੀ ਹੈ? 10 ਨੰਬਰ ਤੇ, L ਆਪਣੇ ਕੋਲੇ 12 ਨੰਬਰ ਤੇ, N ਆਪਣੇ ਕੋਲੇ 14 ਨੰਬਰ ਤੇ, P ਆਪਣੇ ਕੋਲੇ 16 ਨੰਬਰ ਤੇ, ਯਾਨੀ ਕਿ ਜਿਹੜਾ ਅਗਲਾ ਪਹਿਲਾ ਜਿਹੜਾ ਡੇਟ ਹੋਊਗਾ ਅਗਲੀ ਸੰਖਿਆ ਦਾ, ਉਹ ਆਪਣੇ ਕੋਲ ਕੀ ਹੈ? 18 ਨੰਬਰ ਤੇ ਹੋਊਗਾ ਤੇ 18 ਨੰਬਰ ਤੇ ਆਪਣੇ ਕੋਲ ਕੀ ਆਉਂਦੀ ਆ? R। ਤਾਂ ਆਪਣੇ ਕੋਲ ਪਹਿਲਾ ਲੈਟਰ ਕੀ ਹੋਊਗਾ? R ਹੋਊਗਾ। ਉਸ ਤੋਂ ਬਾਅਦ ਸੈਕੰਡ ਲੈਟਰ ਵੱਲ ਵਧਦੇ ਹਾਂ। ਉਹ M ਆਪਣੇ ਕੋਲ ਕੀ ਆ? 13 ਨੰਬਰ ਤੇ ਹੈ, L ਆਪਣੇ ਕੋਲੇ 12 ਨੰਬਰ ਤੇ, K ਆਪਣੇ ਕੋਲ 11 ਨੰਬਰ ਤੇ ਤੇ J ਆਪਣੇ ਕੋਲੇ 10 ਨੰਬਰ ਤੇ ਹੈ। ਯਾਨੀ ਕਿ ਇਹਦੇ ਵਿੱਚ ਆਪਣੇ ਕੋਲ -1 ਵਾਲਾ ਕਨਸੈਪਟ ਜਿਹੜਾ ਲੱਗ ਰਿਹਾ, ਯਾਨੀ ਕਿ 10 ਦੇ ਵਿੱਚੋਂ ਆਪਾਂ ਇੱਕ ਮਾਈਨਸ ਕਰਾਂਗੇ ਤਾਂ ਅਗਲਾ ਲੈਟਰ ਆਪਣੇ ਕੋਲ ਕੀ ਆ ਜਾਊਗਾ? 9, ਤੇ 9 ਤੇ ਆਪਣੇ ਕੋਲ ਕੀ ਆ ਜਾਊਗਾ? I। ਯਾਨੀ ਕਿ ਆਪਣੇ ਕੋਲ ਅਗਲਾ ਲੈਟਰ ਜਿਹੜਾ ਉਹ ਕੀ ਹੈ? I ਆ ਜਾਊਗਾ। ਉਸ ਤੋਂ ਬਾਅਦ ਥਰਡ ਲੈਟਰ ਵੱਲ ਵਧਦੇ ਹਾਂ। I ਆਪਣੇ ਕੋਲੇ 9 ਨੰਬਰ ਤੇ, L ਆਪਣੇ ਕੋਲੇ 12 ਨੰਬਰ ਤੇ, O ਆਪਣੇ ਕੋਲੇ 15 ਨੰਬਰ ਤੇ, R ਆਪਣੇ ਕੋਲੇ 18 ਨੰਬਰ ਤੇ। ਯਾਨੀ ਕਿ ਇਹਦੇ ਵਿੱਚ ਆਪਣੇ ਕੋਲ ਕੀ ਹੈ? +3 ਵਾਲਾ ਕਨਸੈਪਟ ਜਿਹੜਾ ਲੱਗ ਰਿਹਾ ਸੀਗਾ। ਸੋ ਆਪਣੇ ਕੋਲ ਕੀ ਆ, ਜੇ ਆਪਣੇ ਕੋਲ ਲਾਸਟ ਸੀਗਾ ਆਪਣੇ ਕੋਲੇ R ਜਿਹੜਾ 18 ਤੇ ਸੀਗਾ, ਤਾਂ ਆਪਣੇ ਕੋਲ 18 ਪਲੱਸ 3 ਕਿੰਨੇ ਹੋਣਗੇ ਨੇ? 18 ਪਲੱਸ 3 ਆਪਣੇ ਕੋਲ ਕਿੰਨੇ ਹੋ ਜਾਣਗੇ? 21। ਤਾਂ 21 ਤੇ ਆਪਣੇ ਕੋਲ ਕੀ ਆ ਜਾਊਗਾ? U ਆ ਜਾਊਗਾ। ਉਸ ਤੋਂ ਬਾਅਦ ਜਿਹੜੇ ਆਪਣੇ ਕੋਲ ਰਹਿ ਗਏ ਇਕੱਲੇ ਡੇਟ ਸੀਗੇ, ਇਹਨਾਂ ਨੂੰ ਆਪਾਂ ਅਲੱਗ ਤੋਂ ਲਿਖਦੇ ਹਾਂ। ਜਿਵੇਂ 8 ਸੀਗਾ, 27, 64, ਫਿਰ 125। ਅਗਲਾ ਜਿਹੜਾ ਕਿ ਆਪਾਂ ਫਾਈਂਡ ਆਊਟ ਕਰਨਾ ਸੀਗਾ। ਸੋ ਸਭ ਤੋਂ ਪਹਿਲਾਂ ਆਪਾਂ 8 ਦੀ ਗੱਲ ਕਰੀਏ ਤਾਂ ਕੀ ਇਹ 2 ਦਾ ਕਿਊਬ ਆਉਂਦਾ ਸੀਗਾ, 27 ਦੀ ਗੱਲ ਕਰੀਏ ਤਾਂ 3 ਦਾ ਕਿਊਬ ਆਉਂਦਾ ਸੀਗਾ। 64 ਦੀ ਗੱਲ ਕਰੀਏ ਤਾਂ ਆਪਾਂ 4 ਦਾ ਕਿਊਬ ਆਉਂਦਾ ਸੀਗਾ। 125 ਦੀ ਗੱਲ ਕਰੀਏ ਤਾਂ 5 ਦਾ ਕਿਊਬ ਆਉਂਦਾ ਸੀਗਾ। ਤਾਂ ਜਿਹੜਾ ਨੈਕਸਟ ਆਊਗਾ, ਉਹ ਆਪਣੇ ਕੋਲ ਕੀ ਹੈ? 6 ਦਾ ਕਿਊਬ ਆਊਗਾ ਤੇ 6 ਦਾ ਕਿਊਬ ਆਪਣੇ ਕੋਲ ਕਿੰਨਾ ਹੁੰਦਾ? 216। ਯਾਨੀ ਕਿ ਆਪਣਾ ਰਾਈਟ ਆਨਸਰ ਕੀ ਹੋਊਗਾ? RIW 216। ਸੋ ਇਹ ਆਪਣਾ ਕੀ ਹੈ? ਰਾਈਟ ਆਨਸਰ ਹੋਊਗਾ ਜੀ। ਸੋ ਅਗਲੇ ਸਵਾਲ ਦੀ ਗੱਲ ਕਰਦੇ ਹਾਂ। ਇਹਦੇ ਵੀ ਆਪਣੇ ਕੋਲ ਕੀ ਆਰਡਰ ਰੈਂਕਿੰਗ ਦਾ ਸਵਾਲ ਸੀਗਾ। ਸੋ ਇਹਦੇ ਵਿੱਚ ਆਪਾਂ ਨੂੰ ਕੀ ਆ ਦਿੱਤਾ ਹੋਇਆ ਸੀ? 6 ਵਿਦਿਆਰਥੀ G, H, I, J, K ਅਤੇ L ਨੇ ਇੱਕ ਪ੍ਰੀਖਿਆ ਵਿੱਚ ਵੱਖ-ਵੱਖ ਅੰਕ ਜਿਹੜੇ ਪ੍ਰਾਪਤ ਕੀਤੇ ਆ। L ਨੇ ਠੀਕ ਤਿੰਨ ਵਿਦਿਆਰਥੀਆਂ ਤੋਂ ਵੱਧ ਅੰਕ ਪ੍ਰਾਪਤ ਕੀਤੇ ਆ। G ਨੇ K ਨਾਲੋਂ ਘੱਟ ਅੰਕ ਪ੍ਰਾਪਤ ਕੀਤੇ ਆ। K ਤੋਂ ਵੱਧ I ਨੇ ਅੰਕ ਪ੍ਰਾਪਤ ਕੀਤੇ ਹੈ। J ਨੇ L ਤੋਂ ਵੱਧ ਅੰਕ ਪ੍ਰਾਪਤ ਕੀਤੇ ਹੈ, ਪਰ ਸਭ ਤੋਂ ਵੱਧ ਨਹੀਂ। ਉਸ ਤੋਂ ਬਾਅਦ H ਨੇ I ਤੋਂ ਵੱਧ ਅੰਕ ਪ੍ਰਾਪਤ ਕੀਤੇ ਹੈ। ਦੂਜੇ ਸਥਾਨ ਤੇ ਕਿਸ ਨੇ ਸਭ ਤੋਂ ਘੱਟ ਅੰਕ ਪ੍ਰਾਪਤ ਕੀਤੇ ਹੈ? ਸੋ ਇਹਨੂੰ ਆਪਾਂ ਸੋਲਵ ਕਰਾਂਗੇ। ਸਭ ਤੋਂ ਪਹਿਲਾਂ ਆਪਣੇ ਕੋਲ 6 ਵਿਦਿਆਰਥੀ ਕਿਹੜੇ ਕਿਹੜੇ ਸੀਗੇ? G, H, I, J, K ਅਤੇ L। ਸੋ ਇਹ ਆਪਣੇ ਕੋਲ ਕੀ 6 ਵਿਦਿਆਰਥੀ ਸੀਗੇ। ਕਹਿੰਦੇ L ਨੇ ਠੀਕ ਤਿੰਨ ਵਿਦਿਆਰਥੀਆਂ ਤੋਂ ਵੱਧ ਅੰਕ ਪ੍ਰਾਪਤ ਕੀਤੇ ਆ। ਇਹਨਾਂ ਦੀ ਪੋਜੀਸ਼ਨ ਆਪਾਂ ਲਿਖ ਕੇ ਰੱਖ ਲਾਂਗੇ 6। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਕਿ L ਨੇ ਠੀਕ ਤਿੰਨ ਵਿਦਿਆਰਥੀਆਂ ਤੋਂ ਵੱਧ ਅੰਕ ਪ੍ਰਾਪਤ ਕੀਤੇ ਆ। ਜੇ ਤਿੰਨ ਵਿਦਿਆਰਥੀਆਂ ਤੋਂ ਵੱਧ ਅੰਕ ਪ੍ਰਾਪਤ ਕੀਤੇ, ਯਾਨੀ ਕਿ 3 ਨੰਬਰ ਤੇ ਕਿਹਦੀ ਪੋਜੀਸ਼ਨ ਹੋ ਜੂਗੀ ਆਪਣੇ ਕੋਲੇ? L ਦੀ। ਉਸ ਤੋਂ ਬਾਅਦ G ਨੇ K ਨਾਲੋਂ ਘੱਟ ਅੰਕ ਪ੍ਰਾਪਤ ਕੀਤੇ ਆ। K ਤੋਂ ਵੱਧ ਅੰਕ I ਨੇ ਪ੍ਰਾਪਤ ਕੀਤੇ ਆ। J ਨੇ L ਤੋਂ ਵੱਧ ਅੰਕ ਪ੍ਰਾਪਤ ਕੀਤੇ, ਪਰ ਸਭ ਤੋਂ ਵੱਧ ਨਹੀਂ। J ਹੈ ਜਿਹੜਾ, ਉਹਨੇ ਕੀ L ਤੋਂ ਤਾਂ ਅੰਕ ਵੱਧ ਪ੍ਰਾਪਤ ਕੀਤੇ ਆ, ਪਰ ਸਭ ਤੋਂ ਵੱਧ ਨਹੀਂ, ਯਾਨੀ ਕਿ ਉਹ ਫਸਟ ਪੋਜੀਸ਼ਨ ਤੇ ਨਹੀਂ ਹੈਗਾ, ਯਾਨੀ ਕਿ ਸੈਕੰਡ ਤੇ ਕੌਣ ਆਪਣੇ ਕੋਲੇ? J ਹੈ। ਉਸ ਤੋਂ ਬਾਅਦ H ਨੇ I ਤੋਂ ਵੱਧ ਅੰਕ ਪ੍ਰਾਪਤ ਕੀਤੇ ਹੈ। ਦੂਜੇ ਸਥਾਨ ਤੇ ਕਿਸ ਨੇ ਸਭ ਤੋਂ ਘੱਟ ਅੰਕ ਪ੍ਰਾਪਤ ਕੀਤੇ ਸੀਗੇ? ਸੋ ਆਪਾਂ ਕੀ ਇਸੇ ਅਕੋਰਡਿੰਗ ਹੀ ਇਕੁਏਸ਼ਨ ਬਣਾ ਕੇ ਦੇਖਾਂਗੇ। ਕਹਿੰਦੇ G ਨੇ K ਨਾਲੋਂ ਘੱਟ ਅੰਕ ਪ੍ਰਾਪਤ ਕੀਤੇ ਹੈ। G ਨੇ K ਨਾਲੋਂ ਘੱਟ ਅੰਕ ਪ੍ਰਾਪਤ ਕੀਤੇ ਹੈ। G ਨੇ K ਨਾਲੋਂ ਘੱਟ ਅੰਕ ਪ੍ਰਾਪਤ ਕੀਤੇ ਹੈ। ਉਸ ਤੋਂ ਬਾਅਦ K ਤੋਂ ਵੱਧ I ਨੇ ਅੰਕ ਪ੍ਰਾਪਤ ਕੀਤੇ ਹੈ। K ਤੋਂ ਵੱਧ I ਨੇ ਅੰਕ ਪ੍ਰਾਪਤ ਕੀਤੇ ਹੈ। H ਨੇ I ਤੋਂ ਵੱਧ ਅੰਕ ਪ੍ਰਾਪਤ ਕੀਤੇ ਹੈ, ਯਾਨੀ ਕਿ ਇਸ ਤੋਂ ਵੱਧ ਕਿਹਨੇ ਅੰਕ ਪ੍ਰਾਪਤ ਕੀਤੇ ਹੈ? I ਨੇ। ਹੁਣ ਦੇਖੋ, ਇਹਨਾਂ ਨੇ ਕਿਹਾ ਸੀਗਾ ਕਿ H ਨੇ I ਤੋਂ ਵੱਧ ਅੰਕ ਪ੍ਰਾਪਤ ਕੀਤੇ ਹੈ, ਯਾਨੀ ਕਿ ਆਪਾਂ ਦੇਖੀਏ ਤਾਂ ਇਹਨਾਂ ਤਿੰਨਾਂ ਦੇ ਵਿੱਚ ਸਭ ਤੋਂ ਹਾਈਐਸਟ ਰੈਂਕਿੰਗ ਵਾਲਾ ਕਿਹੜਾ ਸੀ ਆਪਣੇ ਕੋਲੇ? I ਸੀਗਾ। ਪਰ ਕੀ ਆ, ਉਹਦੇ ਅੰਕ ਜਿਹੜੇ H ਨਾਲੋਂ ਘੱਟ ਸੀਗੇ। ਤਾਂ ਜਿਹੜਾ ਆਪਣੇ ਕੋਲ H ਆ, ਉਹ ਆਪਣੇ ਕੋਲ ਕੀ ਆ? ਫਸਟ ਪੋਜੀਸ਼ਨ ਤੇ ਆਊਗਾ ਤੇ ਜਿਹੜੇ ਇਹ ਵਾਲੇ ਤਿੰਨ ਰਹਿ ਗਏ, ਸੋ ਇਹਨਾਂ ਦਾ ਕੀ ਹੈ? L ਤੋਂ ਨੀਵਾਂ ਸਥਾਨ ਸੀਗਾ, ਤਾਂ ਕਰਕੇ ਇਹਨਾਂ ਨੇ ਕੀ ਆ, ਇਸੇ ਪੈਟਰਨ ਦੇ ਵਿੱਚ ਇਹ ਨੀਚੇ ਆ ਜਾਣਗੇ।
ਸੋ ਆਪਣੇ ਕੋਲ ਬੇਸਿਕਲੀ ਆਹ ਵਾਲਾ ਜਿਹੜਾ ਪੈਟਰਨ ਹੈ ਕਿ ਬਣ ਜਾਊਗਾ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀਗਾ ਕਿ ਦੂਜੇ ਸਥਾਨ ਤੇ ਕਿਸ ਨੇ ਸਭ ਤੋਂ ਘੱਟ ਅੰਕ ਪ੍ਰਾਪਤ ਕੀਤੇ, ਯਾਨੀ ਕਿ ਸਭ ਤੋਂ ਪਹਿਲਾਂ ਲਾਸਟ ਤੇ ਆਪਣੇ ਕੋਲ ਕੌਣ ਆ ਜਾਊਗਾ? ਜੀ। ਪਰ ਇਹਨੇ ਕਿਹਾ ਸੀਗਾ ਦੂਜੇ ਸਥਾਨ ਤੇ ਘੱਟ ਅੰਕ ਪ੍ਰਾਪਤ ਕਿਹਨੇ ਕੀਤੇ ਆ, ਤਾਂ ਆਪਣੇ ਕੋਲ ਰਾਈਟ ਆਨਸਰ ਕੀ ਹੋ ਜਾਊਗਾ? ਕੇ ਆਪਣਾ ਕੀ ਹੋ ਜਾਊਗਾ? ਰਾਈਟ ਆਨਸਰ ਹੋ ਜਾਊਗਾ। K is the right answer. So next ਆਪਣੇ ਕੋਲ ਕੀ ਆ? ਆਕ੍ਰਿਤੀ ਵਾਲਾ ਕੁਐਸਚਨ ਸੀਗਾ, ਡਾਇਗਰਾਮ ਦਾ ਕੁਐਸਚਨ ਸੀਗਾ। ਸੋ ਇਹਨੂੰ ਆਪਾਂ ਸੋਲਵ ਕਰਨਾ ਸੀਗਾ। ਆਪਸ਼ਨ ਤੁਹਾਡੇ ਸਾਹਮਣੇ ਇਹਦੀਆਂ ਆਪਣੇ ਕੋਲ ਕੀ ਆਪਸ਼ਨਸ ਮੌਜੂਦ ਸੀਗੀਆਂ। ਸੋ ਇਸ ਕੁਐਸਚਨ ਨੂੰ ਆਪਾਂ ਸੋਲਵ ਕਰਨਾ ਸੀਗਾ। ਆਪਸ਼ਨਸ ਦੇ ਵਿੱਚੋਂ ਆਪਾਂ ਦੇਖਣਾ ਸੀ ਕਿਹੜਾ ਇਹਦਾ ਰਾਈਟ ਆਨਸਰ ਬਣੂਗਾ। ਸੋ ਆਪਾਂ ਗੱਲ ਕਰੀਏ ਤਾਂ ਇਸ ਦੀ ਸਭ ਤੋਂ ਪਹਿਲਾਂ ਕਿਊ ਤੇ ਜੇ ਆਪਾਂ ਫੋਕਸ ਕਰਦੇ ਹਾਂ, ਕਿਊ ਕੀ ਹੈ? ਇੱਥੇ ਜਮਾ ਕਾਰਨਰ ਤੇ ਹੈਗਾ। ਸੈਕੰਡ ਦੇ ਵਿੱਚ ਦੇਖੀਏ ਤਾਂ ਕਾਰਨਰ ਤੋਂ ਕੀ ਹੈ, ਇਹ ਸੈਂਟਰ ਦੇ ਵਿੱਚ ਆ ਚੁੱਕਿਆ ਸੀਗਾ। ਫਿਰ ਕੀ ਇਹ ਕਾਰਨਰ ਦੇ ਵਿੱਚ ਚਲਾ ਗਿਆ ਸੀਗਾ, ਯਾਨੀ ਕਿ ਕੀ ਇਹ ਥੋੜ੍ਹਾ ਥੋੜ੍ਹਾ ਅੱਗੇ ਨੂੰ ਜਾ ਰਿਹਾ। ਉਸ ਤੋਂ ਬਾਅਦ ਇੱਕ ਕਾਰਨਰ ਤੋਂ ਕੀ ਹੈ, ਇੱਧਰ ਨੂੰ ਮੁੜ ਗਿਆ ਸੀਗਾ। ਜੇ ਆਪਾਂ ਬੇਸਿਕਲੀ ਗੱਲ ਕਰੀਏ ਤਾਂ ਪਹਿਲਾਂ ਇਹ ਕਾਰਨਰ ਤੇ ਸੀਗਾ, ਫਿਰ ਕੀ ਆ, ਸੈਂਟਰ ਦੇ ਵਿੱਚ ਆ ਗਿਆ, ਫਿਰ ਕੀ ਹੈ, ਹੋਰ ਉੱਪਰ ਚਲਾ ਗਿਆ। ਉਸ ਤੋਂ ਬਾਅਦ ਕੀ ਹੈ, ਇੱਧਰ ਨੂੰ ਇਹਨੇ ਟਰਨ ਲੈ ਲਈ ਸੀਗੀ, ਯਾਨੀ ਕਿ ਹੁਣ ਕੀ ਹੈ, ਇਹ ਜਮਾ ਕਾਰਨਰ ਤੇ ਜਾਊਗਾ। ਯਾਨੀ ਕਿ ਕਿਊ ਦੀ ਪੋਜੀਸ਼ਨ ਜਿਹੜੀ ਉਹ ਕੀ ਰਹੂਗੀ ਆਪਣੇ ਕੋਲੇ? ਕਾਰਨਰ ਤੇ, ਉਹ ਵੀ ਆਪਣੇ ਕੋਲ ਕੀ ਹੈ, ਲੈਫਟ ਹੈਂਡ ਸਾਈਡ ਤੇ। ਉਸ ਤਰ੍ਹਾਂ ਜੇ ਆਪਾਂ ਸੀ ਦੀ ਗੱਲ ਕਰੀਏ ਤਾਂ ਸੀ ਵੀ ਪਹਿਲਾਂ ਕੀ ਹੈ, ਲੈਫਟ ਹੈਂਡ ਸਾਈਡ ਕਾਰਨਰ ਤੇ ਸੀਗਾ, ਫਿਰ ਕੀ ਹੈ, ਸੈਂਟਰ ਦੇ ਵਿੱਚ ਆ ਗਿਆ, ਫਿਰ ਕੀ ਆ, ਕਾਰਨਰ ਤੇ ਆ ਗਿਆ ਥੱਲੇ ਜਮਾ। ਉਸ ਤੋਂ ਬਾਅਦ ਕੀ ਹੈ, ਸੈਂਟਰ ਤੇ ਆ ਗਿਆ, ਉਸ ਤੋਂ ਬਾਅਦ ਇਹ ਕੀ ਹੈ, ਕਾਰਨਰ ਤੇ ਜਾਊਗਾ। ਤਾਂ ਰਾਈਟ ਹੈਂਡ ਸਾਈਡ ਤੇ ਜਮਾ ਕਾਰਨਰ ਤੇ ਕਿਹਦੀ ਪੋਜੀਸ਼ਨ ਬਣ ਜੂਗੀ ਆਪਣੇ ਕੋਲੇ? ਸੀ ਦੀ। ਸੋ ਆਪਣੇ ਕੋਲ ਜਿਹੜਾ ਬੀ ਆਪਸ਼ਨ ਆ, ਉਹ ਇਹਦਾ ਕੀ ਹੈ, ਰਾਈਟ ਆਨਸਰ ਹੋਊਗਾ। ਸੋ ਹੁਣ ਚੱਲਦੇ ਹਾਂ ਅਗਲੇ ਸਵਾਲ ਲਈ। ਇਹ ਵੀ ਆਪਣੇ ਕੋਲ ਕੋਡਿੰਗ ਡਿਕੋਡਿੰਗ ਦਾ ਸਵਾਲ ਸੀਗਾ। ਸੋ ਕਰਦੇ ਸੋਲਵ ਇਹਨੂੰ। ਆਪਣੇ ਕੋਲ ਸੀਗੀ ਸੀਰੀਜ਼ ਹੈ ਜਿਹੜੀ MJP LIO KHN ਤੇ ਲਾਸਟ ਦੇ ਵਿੱਚ ਸੀਗਾ GJGM, ਉਸ ਤੋਂ ਬਾਅਦ ਕੁਐਸਚਨ ਮਾਰਕ ਹੈ। ਸੋ ਫਸਟ ਲੈਟਰ ਦੀ ਪੋਜੀਸ਼ਨ ਦੇਖੀਏ ਤਾਂ 13 ਨੰਬਰ, ਸੈਕੰਡ ਦੀ 12 ਨੰਬਰ, K ਦੀ 11 ਨੰਬਰ, J ਦੀ 10 ਨੰਬਰ। ਯਾਨੀ ਕਿ ਅਗਲਾ ਜਿਹੜਾ ਫਸਟ ਲੈਟਰ ਆਉਣਾ ਸੀ ਉਹ ਕਿੰਨੇ ਨੰਬਰ ਤੇ ਆਉਣਾ ਸੀ ਆਪਣੇ ਕੋਲੇ? 9 ਨੰਬਰ ਤੇ, ਤੇ 9 ਨੰਬਰ ਤੇ ਆਪਣੇ ਕੋਲ ਕੀ ਆਣਾ ਸੀਗਾ? I। ਫਿਰ ਅਗਲੇ ਲੈਟਰ ਦੀ ਗੱਲ ਕਰਦੇ ਹਾਂ, J ਆ ਜਾਊਗਾ 10 ਨੰਬਰ ਤੇ, I 9 number ਤੇ, 8 ਨੰਬਰ ਤੇ H ਆ ਜਾਊਗਾ, 7 ਨੰਬਰ ਤੇ G ਆ ਜਾਊਗਾ ਤੇ 6 ਨੰਬਰ ਤੇ ਆਪਣੇ ਕੋਲੇ F ਆ ਜਾਊਗੀ। ਫਿਰ P 16 ਤੇ, O 15 ਤੇ, N 14 ਤੇ, M 13 ਤੇ 12 ਨੰਬਰ ਤੇ ਕੀ ਆਣੇ ਸੀ ਆਪਣੇ ਕੋਲੇ? L ਆ ਜਾਣੀ ਸੀ। ਸੋ ਆਪਣਾ ਆਨਸਰ ਕੀ ਹੋਣਾ ਸੀਗਾ? I, F ਅਤੇ L। Again ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਕੋਡਿੰਗ ਡਿਕੋਡਿੰਗ ਦੇ ਸਵਾਲਾਂ ਦੇ ਵਿੱਚ ਆਪਾਂ ਨੂੰ ਪੋਜੀਸ਼ਨ ਜਿਹੜੀ ਯਾਦ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ, ਜੇ ਤੁਸੀਂ ਸਵਾਲ ਨੂੰ ਈਜ਼ੀਲੀ ਅਤੇ ਘੱਟ ਟਾਈਮ ਦੇ ਵਿੱਚ ਸੋਲਵ ਕਰਨਾ ਚਾਹੁੰਦੇ ਹੋ ਤਾਂ। ਸੋ ਅਗਲੇ ਸਵਾਲ ਦੀ ਗੱਲ ਕਰਦੇ ਹਾਂ ਆਪਾਂ, ਤਾਂ ਡਾਇਰੈਕਸ਼ਨ ਦਾ ਇੱਕ ਹੋਰ ਸਵਾਲ ਸੀਗਾ। ਸੋ ਇਹਨੂੰ ਸੋਲਵ ਕਰਨ ਦੀ ਆਪਾਂ ਟਰਾਈ ਕਰਾਂਗੇ। ਪਹਿਲਾਂ ਤੁਸੀਂ ਆਪਣੇ ਆਪ ਇਹਨੂੰ ਸੋਲਵ ਕਰਕੇ ਜ਼ਰੂਰ ਦੇਖਣਾ। ਸੋ ਰੀਡ ਕਰਦੇ ਕੁਐਸਚਨ ਨੂੰ। ਕਹਿੰਦੇ X ਬਿੰਦੂ A ਤੋਂ ਸ਼ੁਰੂ ਹੁੰਦਾ ਹੈ ਅਤੇ ਉੱਤਰ ਵੱਲ 2 ਕਿਲੋਮੀਟਰ ਗੱਡੀ ਚਲਾਉਂਦਾ ਹੈ।
ਫਿਰ ਖੱਬੇ ਮੁੜਦਾ ਹੈ ਅਤੇ 1 ਕਿਲੋਮੀਟਰ ਗੱਡੀ ਚਲਾਉਂਦਾ ਹੈ, ਸੱਜੇ ਮੁੜਦਾ ਹੈ ਅਤੇ 2 ਕਿਲੋਮੀਟਰ ਗੱਡੀ ਚਲਾਉਂਦਾ ਹੈ। ਫਿਰ ਉਹ ਸੱਜੇ ਮੁੜਦਾ ਅਤੇ 5 ਕਿਲੋਮੀਟਰ ਗੱਡੀ ਚਲਾਉਂਦਾ ਹੈ। ਉਹ ਫਿਰ ਸੱਜੇ ਮੁੜਦਾ ਹੈ ਅਤੇ 2 ਕਿਲੋਮੀਟਰ ਗੱਡੀ ਚਲਾਉਂਦਾ ਹੈ। ਸੱਜੇ ਮੁੜਦਾ ਅਤੇ 2 ਕਿਲੋਮੀਟਰ ਗੱਡੀ ਚਲਾਉਂਦਾ ਹੈ। ਫਿਰ ਉਹ ਆਖਰੀ ਵਾਰੀ ਖੱਬੇ ਮੁੜਦਾ ਹੈ ਅਤੇ 2 ਕਿਲੋਮੀਟਰ ਗੱਡੀ ਚਲਾ ਕੇ ਇੱਕ ਬਿੰਦੂ B ਤੇ ਆ ਕੇ ਰੁਕਦਾ ਹੈ। ਬਿੰਦੂ A ਤੇ ਦੁਬਾਰਾ ਪਹੁੰਚਣ ਦੇ ਲਈ ਉਸ ਨੂੰ ਕਿੰਨੀ ਦੂਰੀ ਅਤੇ ਕਿਸ ਦਿਸ਼ਾ ਵੱਲ ਗੱਡੀ ਚਲਾਉਣੀ ਚਾਹੀਦੀ ਹੈ? ਬ੍ਰੈਕਟ ਦੇ ਵਿੱਚ ਲਿਖਿਆ ਹੋਇਆ, ਜਦੋਂ ਤੱਕ ਨਿਰਧਾਰਤ ਨਹੀਂ ਕੀਤਾ ਜਾਂਦਾ ਕਿ ਸਾਰੇ ਮੋੜ ਸਿਰਫ 90 ਡਿਗਰੀ ਦੇ ਮੋੜ ਹਨ। ਸੋ ਇਸ ਕੁਐਸਚਨ ਨੂੰ ਸੋਲਵ ਕਰਦੇ ਹਾਂ ਆਪਾਂ। ਕਹਿੰਦੇ X ਬਿੰਦੂ A ਤੋਂ ਸ਼ੁਰੂ ਹੁੰਦਾ ਹੈ, X ਬਿੰਦੂ A ਤੋਂ ਸ਼ੁਰੂ ਹੁੰਦਾ ਹੈ ਅਤੇ ਉੱਤਰ ਵੱਲ 2 ਕਿਲੋਮੀਟਰ ਗੱਡੀ ਚਲਾਉਂਦਾ ਹੈ। ਯਾਨੀ ਕਿ ਉੱਤਰ ਵੱਲ ਨੂੰ ਕਿੰਨਾ ਕਿਲੋਮੀਟਰ ਗਿਆ ਇਹ? 2 ਕਿਲੋਮੀਟਰ। ਉਸ ਤੋਂ ਬਾਅਦ ਖੱਬੇ ਮੁੜਦਾ ਹੈ ਤੇ 1 ਕਿਲੋਮੀਟਰ ਗੱਡੀ ਚਲਾਉਂਦਾ ਹੈ। ਤਾਂ ਇੱਥੋਂ ਇਹਨੇ ਕੀ ਲੈਫਟ ਟਰਨ ਲਿਆ ਅਤੇ 1 ਕਿਲੋਮੀਟਰ ਗਿਆ। ਉਸ ਤੋਂ ਬਾਅਦ ਸੱਜੇ ਮੁੜਦਾ ਹੈ ਅਤੇ 2 ਕਿਲੋਮੀਟਰ ਗੱਡੀ ਚਲਾਉਂਦਾ ਹੈ। ਇਧਰੋਂ ਕੀ ਇਹਨੇ ਰਾਈਟ ਟਰਨ ਲਿਆ ਅਤੇ 2 ਕਿਲੋਮੀਟਰ ਇਹਨੇ ਗੱਡੀ ਚਲਾਈ ਹੈ। ਫਿਰ ਉਹ ਸੱਜੇ ਮੁੜਦਾ ਹੈ ਅਤੇ 5 ਕਿਲੋਮੀਟਰ ਗੱਡੀ ਚਲਾਉਂਦਾ ਹੈ। ਇਧਰੋਂ ਕੀ ਹੈ, ਰਾਈਟ ਟਰਨ ਲਿਆ ਇਹਨੇ, ਫਿਰ 1 ਕਿਲੋਮੀਟਰ ਇਹੀ ਹੋ ਗਿਆ ਇੱਥੋਂ ਲੈ ਕੇ ਇੱਥੇ ਤੱਕ ਦੀ ਦੂਰੀ। ਹੋਰ ਅੱਗੇ ਕਿੰਨਾ ਗਿਆ ਸੀ ਇਹ ਟੋਟਲ? ਜੇ 5 ਸੀ ਤਾਂ 1 ਇਹ ਹੋ ਗਿਆ, 4 ਕੀ ਅੱਗੇ ਹੋਰ ਚਲਾ ਗਿਆ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀਗਾ ਫਿਰ ਉਹ ਸੱਜੇ ਮੁੜਦਾ ਹੈ ਅਤੇ 2 ਕਿਲੋਮੀਟਰ ਗੱਡੀ ਚਲਾਉਂਦਾ ਹੈ। ਯਾਨੀ ਕਿ ਇਸ ਪੁਆਇੰਟ ਤੇ ਇਹਨੇ ਫਿਰ ਰਾਈਟ ਟਰਨ ਲਿਆ ਅਤੇ ਕੀ ਹੈ, 2 ਕਿਲੋਮੀਟਰ ਦੀ ਗੱਡੀ ਇਹਨੇ ਚਲਾ ਲਈ ਹੈ। ਉਸ ਤੋਂ ਬਾਅਦ ਅਤੇ 2 ਕਿਲੋਮੀਟਰ ਗੱਡੀ ਚਲਾਉਂਦਾ ਹੈ, ਸੱਜੇ ਮੁੜਦਾ ਹੈ। ਯਾਨੀ ਕਿ ਇੱਥੋਂ ਵੀ ਇਹਨੇ ਰਾਈਟ ਟਰਨ ਲਿਆ ਤੇ ਕੀ ਹੈ, 2 ਕਿਲੋਮੀਟਰ ਗੱਡੀ ਇਹਨੇ ਹੋਰ ਚਲਾਈ ਹੈ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਆਖਰੀ ਵਾਰੀ ਉਹ ਖੱਬੇ ਮੁੜਦਾ ਹੈ ਅਤੇ 2 ਕਿਲੋਮੀਟਰ ਗੱਡੀ ਚਲਾ ਕੇ ਬਿੰਦੂ B ਤੇ ਰੁਕਦਾ ਹੈ। ਯਾਨੀ ਕਿ ਇਸ ਪੁਆਇੰਟ ਤੋਂ ਇਹ ਕੀ ਆ, ਖੱਬੇ ਮੁੜਿਆ ਅਤੇ ਵਾਪਸ ਕੀ ਹੈ, ਇਸ ਪੁਆਇੰਟ ਤੇ ਆ ਗਿਆ ਤੇ ਇਹਨੇ ਦੂਰੀ ਕਿੰਨੀ ਕੁੱਲ ਜਿਹੜੀ ਇਹ ਸਫ਼ਰ ਕੀਤਾ ਉਹ ਕੀ ਹੈ, 2 ਕਿਲੋਮੀਟਰ ਦਾ ਕੀਤਾ ਸੀਗਾ। ਹੁਣ ਇਹਨਾਂ ਨੇ ਕਿਹਾ ਸੀਗਾ ਕਿ ਬਿੰਦੂ A ਤੇ ਦੁਬਾਰਾ ਪਹੁੰਚਣ ਦੇ ਲਈ ਉਸ ਨੂੰ ਕਿੰਨੀ ਦੂਰੀ ਅਤੇ ਕਿਸ ਦਿਸ਼ਾ ਵੱਲ ਗੱਡੀ ਚਲਾਉਣੀ ਚਾਹੀਦੀ ਹੈ। ਸੋ ਇਹ ਕੀ ਹੈ, ਇਸ ਪੁਆਇੰਟ ਤੇ ਆ ਗਿਆ ਸੀ ਜੋ ਕਿ ਪੁਆਇੰਟ B ਸੀ ਆਪਣੇ ਕੋਲੇ, ਜਾਣੀ ਕਿ ਆਪਾਂ ਨੂੰ ਇਹ ਦੂਰੀ ਬਾਰੇ ਪੁੱਛਿਆ ਗਿਆ ਸੀਗਾ। ਸੋ ਇਹ ਦੂਰੀ ਉਹ ਵਾਲੀ ਹੋਈ ਸੀਗੀ ਜਿਹੜੇ ਕਿ ਆਪਾਂ ਟੋਟਲ 4 ਮੰਨ ਕੇ ਚੱਲੇ ਸੀਗੇ। ਉਹਨਾਂ ਵਿੱਚ ਜੇ ਆਪਾਂ ਨੂੰ ਵੰਡ ਕਰਕੇ ਚੱਲੀਏ, 2 ਇਹ ਤਾਂ 2 ਇਹ ਸੀ ਆਪਣੇ ਕੋਲੇ, ਤਾਂ ਜਿਹੜੀ ਆਹ ਵਾਲੀ ਦੂਰੀ ਸੀ ਇਸ ਪੁਆਇੰਟ ਤੋਂ ਇਸ ਪੁਆਇੰਟ ਤੱਕ ਦੀ, ਸੋ ਇਹੀ ਦੂਰੀ ਆਪਾਂ ਨੂੰ ਇਹਦੇ ਵਿੱਚ ਪੁੱਛੀ ਗਈ ਸੀਗੀ। ਤਾਂ ਆਪਣੇ ਕੋਲ ਕੀ ਹੈ, 2 ਕਿਲੋਮੀਟਰ ਜਿਹੜਾ ਆਨਸਰ ਆਊਗਾ, ਪਲੱਸ ਇਹਨਾਂ ਨੇ ਡਾਇਰੈਕਸ਼ਨ ਵੀ ਪੁੱਛੀ ਸੀਗੀ, ਤਾਂ ਜਿਹੜੀ ਇਹ ਵਾਲੀ ਡਾਇਰੈਕਸ਼ਨ ਹੈ ਇਹ ਆਪਣੇ ਕੋਲ ਕੀ ਹੈ, ਪੱਛਮ ਦੀ ਡਾਇਰੈਕਸ਼ਨ ਹੋ ਜਾਊਗੀ। ਤਾਂ ਆਪਣੇ ਕੋਲ ਆਨਸਰ ਕੀ ਹੋ ਜਾਊਗਾ? ਪੱਛਮ ਡਾਇਰੈਕਸ਼ਨ ਹੋ ਜਾਊਗੀ ਤੇ ਦੂਰੀ ਕਿੰਨੀ ਆਪਣੇ ਕੋਲੇ? 2 ਕਿਲੋਮੀਟਰ। ਵਧਦੇ ਹਾਂ ਅਗਲੇ ਕੁਐਸਚਨ ਦੇ ਵੱਲ। ਸੋ ਇਹ ਵੀ ਆਪਣੇ ਕੋਲ ਕੀ ਹੈ, ਮਿਸਿੰਗ ਸੀਰੀਜ਼ ਦਾ ਕੁਐਸਚਨ ਸੀਗਾ। ਸੋ ਆਪਾਂ ਨੂੰ ਦਿੱਤਾ ਹੋਇਆ ਸੀਗਾ 134, 151, 185, 236, 304। ਉਸ ਤੋਂ ਬਾਅਦ ਆਪਣੇ ਕੋਲ ਕੀ ਹੈ? ਕੁਐਸਚਨ ਮਾਰਕ ਦਿੱਤਾ ਹੋਇਆ ਸੀਗਾ। ਤਾਂ ਸਭ ਤੋਂ ਪਹਿਲਾਂ ਆਪਾਂ ਡਿਫਰੈਂਸ ਦੀ ਗੱਲ ਕਰਾਂਗੇ ਤਾਂ ਇਹਨਾਂ ਦਾ ਡਿਫਰੈਂਸ ਕਿੰਨਾ ਹੋਊਗਾ ਆਪਣੇ ਕੋਲੇ? 17। ਉਸੇ ਤਰ੍ਹਾਂ ਜੇ ਇਹਨਾਂ ਡਿਫਰੈਂਸ ਦੀ ਗੱਲ ਕਰਾਂਗੇ ਤਾਂ ਆਪਣੇ ਕੋਲੇ 34 ਹੋ ਜਾਊਗਾ। ਇਹਨਾਂ ਡਿਫਰੈਂਸ ਦੀ ਗੱਲ ਕਰਾਂਗੇ ਤਾਂ ਆਪਣੇ ਕੋਲੇ 51 ਹੋ ਜਾਊਗਾ। ਫਿਰ ਇਹਨਾਂ ਡਿਫਰੈਂਸ ਦੀ ਗੱਲ ਕਰਾਂਗੇ ਤਾਂ 68 ਹੋ ਜਾਊਗਾ। ਜਾਣੀ ਕਿ ਦੇਖਿਆ ਜਾਵੇ ਤਾਂ ਕਿ ਇਹ 17 ਦੇ ਟੇਬਲ ਦੀ ਇੱਕ ਜਿਹੜੀ ਸੀਰੀਜ਼ ਚੱਲ ਰਹੀ ਸੀਗੀ, ਇੱਕ ਨਾਲ ਗੁਣਾ ਕੀਤਾ, 2 ਨਾਲ, 3 ਨਾਲ, 4 ਨਾਲ, ਜਾਣੀ ਕਿ ਅੱਗੇ ਆਪਾਂ ਕਿਹਦੇ ਨਾਲ ਗੁਣਾ ਕਰਨਾ ਸੀ ਇਹਨੂੰ? 5 ਨਾਲ। ਜਾਣੀ ਕਿ 17 5 ਕਿੰਨਾ ਆਇਆ ਸੀ ਆਪਣੇ ਕੋਲੇ? 85। ਤਾਂ 304 ਦੇ ਵਿੱਚ ਆਪਾਂ ਕਿੰਨੇ ਪਲੱਸ ਕਰਨੇ ਸੀਗੇ? 85। ਤਾਂ ਆਪਣੇ ਕੋਲ ਆਨਸਰ ਕਿੰਨਾ ਆਣਾ ਸੀਗਾ? 399। 399 ਆਪਣਾ ਕੀ ਸੀਗਾ? ਰਾਈਟ ਆਨਸਰ ਰਹਿਣ ਵਾਲਾ ਸੀਗਾ। ਸੋ ਨੈਕਸਟ ਸਵਾਲ ਜੋ ਕਿ ਸੀਰੀਜ਼ ਦਾ ਸੀਗਾ, ਕਿਹਾ ਗਿਆ ਸੀਗਾ ਹੇਠਾਂ ਦਿੱਤੇ ਅੱਖਰ ਅਤੇ ਚਿੰਨ੍ਹ ਦੀ ਲੜੀ ਨੂੰ ਦੇਖੋ ਤੇ ਹੇਠਾਂ ਦਿੱਤੇ ਪ੍ਰਸ਼ਨ ਦਾ ਉੱਤਰ ਕਰੋ। ਗਿਣਤੀ ਖੱਬੇ ਤੋਂ ਸੱਜੇ ਵੱਲ ਕੀਤੀ ਜਾਣੀ ਹੈ। ਉਸ ਤੋਂ ਬਾਅਦ ਸੀਰੀਜ਼ ਦਿੱਤੀ ਹੋਈ ਆ, ਕਹਿੰਦੇ ਇਸ ਲੜੀ ਦੇ ਵਿੱਚ ਅਜਿਹੇ ਕਿੰਨੇ ਚਿੰਨ੍ਹ ਮੌਜੂਦ ਹਨ ਜਿਨ੍ਹਾਂ ਵਿੱਚ ਹਰੇਕ ਤੋਂ ਠੀਕ ਪਹਿਲਾਂ ਇੱਕ ਅੱਖਰ ਹੈ ਅਤੇ ਠੀਕ ਬਾਅਦ ਵਿੱਚ ਇੱਕ ਹੋਰ ਚਿੰਨ੍ਹ ਹੈ। ਠੀਕ ਹੈ, ਜਾਣੀ ਕਿ ਆਪਾਂ ਕੀ ਆ, ਚਿੰਨ੍ਹ ਦੀ ਤਲਾਸ਼ ਕਰਨੀ ਸੀਗੀ ਜਿਹਦੇ ਪਹਿਲਾਂ ਇੱਕ ਅੱਖਰ ਹੈ ਅਤੇ ਠੀਕ ਬਾਅਦ ਇੱਕ ਹੋਰ ਚਿੰਨ੍ਹ ਹੈ। ਠੀਕ ਹੈ, ਸੋ ਸਭ ਤੋਂ ਪਹਿਲਾਂ ਆਪਾਂ ਸਿੰਬਲ ਦੇਖੀਏ ਤਾਂ ਸਭ ਤੋਂ ਪਹਿਲਾਂ ਸਿੰਬਲ ਸੀ ਆਪਣੇ ਕੋਲੇ ਡਾਲਰ ਐਸ, ਜਾਣੀ ਕਿ ਇਸ ਤੋਂ ਪਹਿਲਾਂ ਇੱਕ ਕੀ ਆ, ਅੱਖਰ ਸੀਗਾ, ਉਸ ਤੋਂ ਬਾਅਦ ਇੱਕ ਚਿੰਨ੍ਹ ਸੀਗਾ। ਜਾਣੀ ਕਿ ਸਭ ਤੋਂ ਪਹਿਲਾਂ ਆਪਣੇ ਕੋਲੇ ਇੱਕ ਨੰਬਰ ਇਹੀ ਬਣ ਗਿਆ। ਉਸ ਤੋਂ ਬਾਅਦ ਜੇ ਆਪਾਂ ਇਹਦੀ ਗੱਲ ਕਰੀਏ ਸਟਾਰ ਦੀ, ਤਾਂ ਇਸ ਤੋਂ ਪਹਿਲਾਂ ਵੀ ਇੱਕ ਸਿੰਬਲ ਹੈ ਤੇ ਬਾਅਦ ਵਿੱਚ ਕੀ ਹੈ, ਇੱਕ ਅੱਖਰ ਹੈ। ਪਰ ਕੀ ਆ, ਆਪਾਂ ਨੂੰ ਪਹਿਲਾਂ ਕੀ ਚਾਹੀਦਾ ਸੀ ਆਪਣੇ ਕੋਲ? ਅੱਖਰ, ਅਤੇ ਬਾਅਦ ਵਿੱਚ ਕੀ ਚਾਹੀਦਾ ਸੀ ਆਪਾਂ ਨੂੰ? ਸਿੰਬਲ ਚਾਹੀਦਾ ਸੀਗਾ। ਪਰ ਇਹਦੇ ਵਿੱਚ ਕੀ ਆ, ਉਲਟ ਹੋ ਗਿਆ, ਯਾਨੀ ਕਿ ਇਹ ਨਹੀਂ ਬਣੂਗਾ। ਉਸ ਤੋਂ ਬਾਅਦ ਜੇ ਆਪਾਂ ਕੀ ਡਾਲਰ ਐਸ ਦੀ ਗੱਲ ਕਰੀਏ ਤਾਂ ਇਹਦੇ ਅੱਗੇ ਇੱਕ ਅੱਖਰ ਹੈ ਪਰ ਮਗਰ ਵੀ ਆਪਣੇ ਕੋਲ ਇੱਕ ਅੱਖਰ ਹੈ, ਤਾਂ ਕਰਕੇ ਇਹ ਵੀ ਨਹੀਂ ਬਣੂਗਾ। ਉਸ ਤੋਂ ਬਾਅਦ ਈ ਅਤੇ ਡਾਲ ਐਟ the rate ਵੀ ਆਪਣੇ ਕੋਲ ਕੀ ਹੈ, ਇਹ ਵਾਲਾ ਸਿੰਬਲ ਸੀਗਾ, ਇਹ ਤੋਂ ਪਹਿਲਾਂ ਇੱਕ ਅੱਖਰ ਹੈ, ਉਸ ਤੋਂ ਬਾਅਦ ਵੀ ਇੱਕ ਸਿੰਬਲ ਹੈ, ਤਾਂ ਆਪਣੇ ਕੋਲ ਕੀ ਹੈ, ਸੈਕੰਡ ਇਹ ਬਣ ਜਾਊਗਾ। ਉਸ ਤੋਂ ਬਾਅਦ ਅੱਗੇ ਗੱਲ ਕਰੀਏ ਤਾਂ ਆਪਾਂ ਹੈਸ਼ ਆਪਣੇ ਕੋਲੇ ਇਸ ਤੋਂ ਪਹਿਲਾਂ ਇੱਕ ਅੱਖਰ ਹੈ ਅਤੇ ਬਾਅਦ ਵਿੱਚ ਇੱਕ ਸਿੰਬਲ ਹੈ, ਜਾਣੀ ਕਿ ਇੱਕ ਇਹ ਵੀ ਬਣ ਜਾਊਗਾ। ਆਪਣੇ ਕੋਲ ਟੋਟਲ ਕਿੰਨੇ ਹੋ ਗਏ? 3। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਇਹਦੇ ਅੱਗੇ ਸਿੰਬਲ ਹੈ, ਇਹ ਨਹੀਂ ਬਣ ਸਕਦਾ। ਇਹਦੇ ਅੱਗੇ ਅੱਖਰ ਹੈ, ਮਗਰ ਵੀ ਅੱਖਰ ਹੈ, ਤਾਂ ਕਰਕੇ ਇਹ ਵੀ ਨਹੀਂ ਬਣੂਗਾ। ਸੋ ਆਪਣੇ ਕੋਲ ਟੋਟਲ ਕਿੰਨੇ ਬਣ ਗਏ? 3। ਸੋ ਆਪਣਾ ਰਾਈਟ ਆਨਸਰ ਵੀ ਕੀ ਹੋਊਗਾ? ਟੋਟਲ ਆਪਣੇ ਕੋਲ 3 ਅੱਖਰ ਨੇ ਜਿਹੜੇ ਕੀ ਆ ਇਸ ਪੈਟਰਨ ਨੂੰ ਫੋਲੋ ਕਰਦੇ ਪਏ ਨੇ। ਸੋ ਅਗਲੇ ਸਵਾਲ ਦੀ ਗੱਲ ਕਰਦੇ ਹਾਂ। ਇਹਦੇ ਵਿੱਚ ਆਪਾਂ ਨੂੰ ਆਰਡਰ ਰੈਂਕਿੰਗ ਦਾ ਸਵਾਲ ਸੀਗਾ। ਸੋ ਇਹਦੇ ਵਿੱਚ ਆਪਾਂ ਨੂੰ 6 ਵਿਅਕਤੀਆਂ ਦੀ ਗੱਲ ਕੀਤੀ ਗਈ ਸੀ, ਉਹ ਕਿਹੜੇ ਕਿਹੜੇ ਨੇ? P, Q, R, S, T ਅਤੇ U। ਇਹਨਾਂ ਦੇ ਕਹਿੰਦੇ ਕੱਦ ਜਿਹੜੇ ਵੱਖਰੇ ਵੱਖਰੇ ਹਨ। R ਸਿਰਫ ਇੱਕ ਵਿਅਕਤੀ ਤੋਂ ਲੰਮਾ ਹੈ, Q U ਤੋਂ ਲੰਮਾ ਹੈ, U T ਤੋਂ ਲੰਮਾ ਹੈ, Q ਸਭ ਤੋਂ ਲੰਮਾ ਨਹੀਂ ਹੈ, T R ਤੋਂ ਲੰਮਾ ਹੈ, P U ਤੋਂ ਲੰਬਾ ਨਹੀਂ ਹੈ, ਕਿੰਨੇ ਵਿਅਕਤੀ U ਤੋਂ ਲੰਬੇ ਹਨ? ਸੋ ਇਸ ਕੁਐਸਚਨ ਦਾ ਆਪਾਂ ਸੋਲੂਸ਼ਨ ਕਰਦੇ ਹਾਂ। ਉਸ ਤੋਂ ਪਹਿਲਾਂ ਆਪ ਟਰਾਈ ਜ਼ਰੂਰ ਕਰਨਾ। ਸੋ ਕਰਦੇ ਸੋਲਵ ਇਹਨੂੰ। ਇਹਨਾਂ ਨੇ ਕਿਹਾ ਸੀ ਕਿ R ਸਿਰਫ ਇੱਕ ਵਿਅਕਤੀ ਤੋਂ ਲੰਮਾ ਹੈ, ਯਾਨੀ ਕਿ ਇਹਨਾਂ ਦੀ ਜਿਹੜੀ ਪੋਜੀਸ਼ਨ ਆ ਉਹਨਾਂ ਨੂੰ ਆਪਾਂ ਅਰੇਂਜ ਕਰਕੇ ਸੈੱਟ ਕਰ ਲੈਣੇ ਇੱਕ ਵਾਰੀ। ਸੋ ਇਹਨਾਂ ਨੇ ਕਿਹਾ ਸੀ R ਸਿਰਫ ਇੱਕ ਵਿਅਕਤੀ ਤੋਂ ਲੰਮਾ ਹੈ, ਯਾਨੀ ਕਿ ਪੰਜਵੀਂ ਪੋਜੀਸ਼ਨ ਤੇ ਆਪਣੇ ਕੋਲ ਕੌਣ ਆ ਜਾਊਗਾ? R ਆ ਜਾਊਗਾ। ਉਸ ਤੋਂ ਬਾਅਦ ਇਹਨੇ ਕਿਹਾ ਸੀ ਕਿ Q U ਤੋਂ ਲੰਮਾ ਹੈ, U T ਤੋਂ ਲੰਮਾ ਹੈ, Q ਸਭ ਤੋਂ ਲੰਮਾ ਨਹੀਂ ਹੈ, T R ਤੋਂ ਲੰਮਾ ਹੈ, ਯਾਨੀ ਕਿ ਜਿਹੜਾ T ਹੈ ਉਹ ਕੀ ਹੈ? R ਤੋਂ ਲੰਮਾ ਹੈ। ਉਸ ਤੋਂ ਬਾਅਦ P U ਤੋਂ ਲੰਮਾ ਨਹੀਂ ਹੈ। ਆਪਾਂ ਇਹਨਾਂ ਦੀ ਇਕੁਏਸ਼ਨ ਬਣਾ ਕੇ ਦੇਖਦੇ ਹਾਂ। ਇਹਨੇ ਕਿਹਾ ਸੀਗਾ Q U ਤੋਂ ਲੰਮਾ ਹੈ, ਉਸ ਤੋਂ ਬਾਅਦ U T ਤੋਂ ਲੰਮਾ ਹੈ, Q ਸਭ ਤੋਂ ਲੰਮਾ ਨਹੀਂ ਹੈ, T R ਤੋਂ ਲੰਮਾ ਹੈ, T R ਤੋਂ ਲੰਮਾ ਹੈ। ਉਸ ਤੋਂ ਬਾਅਦ P U ਤੋਂ ਲੰਮਾ ਨਹੀਂ ਹੈ, ਜਿਹੜਾ P ਹੈ ਉਹ U ਤੋਂ ਲੰਮਾ ਨਹੀਂ ਹੈ, ਯਾਨੀ ਕਿ ਉਹਦੀ ਪੋਜੀਸ਼ਨ ਆਪਣੇ ਕੋਲ ਕੀ ਬਣ ਸਕਦੀ ਹੈ ਲਾਸਟ ਦੇ ਵਿੱਚ। ਕਹਿੰਦੇ ਕਿੰਨੇ ਵਿਅਕਤੀ U ਤੋਂ ਲੰਮੇ ਹਨ, ਯਾਨੀ ਕਿ ਆਪਣੇ ਕੋਲ ਜੇਕਰ Q ਹੈ ਜਿਹੜਾ ਸਭ ਤੋਂ ਲੰਮਾ ਨਹੀਂ ਹੈ ਤਾਂ ਆਪਣੇ ਕੋਲ ਕੀ ਬਚ ਜਾਊਗਾ? ਇਕੱਲਾ S। ਤਾਂ ਆਪਣੇ ਕੋਲ ਜਿਹੜੀ ਫਸਟ ਪੋਜੀਸ਼ਨ ਆ ਜਾਊਗੀ ਉਹ ਆਪਣੇ ਕੋਲ ਕਿਹਦੀ ਆਊਗੀ? S ਦੀ। ਸੋ ਇਹਨਾਂ ਨੇ ਲਾਸਟ ਦੇ ਵਿੱਚ ਪੁੱਛਿਆ ਸੀ ਆਪਾਂ ਨੂੰ ਕਿ ਸੋ ਜਿਹੜਾ ਸੀਕੁਐਂਸ ਹੈ ਇਸ ਤਰ੍ਹਾਂ ਆਪਾਂ ਇਹ 'ਚ ਵੀ ਪੁੱਟ ਕਰ ਸਕਦੇ ਹਾਂ। ਆਪਣੇ ਕੋਲ ਕੀ ਇਸ ਤੋਂ ਪਹਿਲਾਂ T ਸੀਗਾ, ਉਸ ਤੋਂ ਪਹਿਲਾਂ ਆਪਣੇ ਕੋਲ U ਸੀਗਾ, ਉਸ ਤੋਂ ਪਹਿਲਾਂ ਆਪਣੇ ਕੋਲ Q ਆ ਗਈ ਤੇ ਫਸਟ ਦੇ ਵਿੱਚ S ਆ ਗਈ ਤੇ ਲਾਸਟ ਦੇ ਵਿੱਚ ਆਪਣੇ ਕੋਲੇ P ਆ ਗਈ ਸੀਗੀ। ਸੋ ਇਹਨਾਂ ਨੇ ਆਪਾਂ ਨੂੰ ਕਿਹਾ ਸੀਗਾ ਕਿ U ਤੋਂ ਲੰਮੇ ਕਿੰਨੇ ਜਣੇ ਹਨ, ਤਾਂ U ਤੋਂ ਲੰਮੇ ਆਪਣੇ ਕੋਲ ਸਿਰਫ ਕੀ ਹੈ? ਦੋ ਜਣੇ ਸੀਗੇ। ਤਾਂ ਕਰਕੇ ਇਹਦਾ ਰਾਈਟ ਆਨਸਰ ਕੀ ਆ ਜਾਊਗਾ ਆਪਣੇ ਕੋਲੇ? ਦੋ ਵਿਅਕਤੀ ਜਿਹੜੇ ਕੀ ਆ U ਤੋਂ ਲੰਮੇ ਸੀਗੇ। ਸੋ ਅਗਲਾ ਸਵਾਲ ਆਪਣੇ ਕੋਲ ਅਗੇਨ ਡਾਇਗਰਾਮ ਦਾ ਸੀਗਾ। ਸੋ ਇਹਨੂੰ ਆਪਾਂ ਪੂਰਾ ਕਰਨਾ ਸੀਗਾ, ਆਪਸ਼ਨਸ ਦੇ ਵਿੱਚ ਦੇਖਣਾ ਸੀ ਕਿਹੜੀ ਆਪਸ਼ਨ ਜਿਹੜੀ ਰਾਈਟ ਆਪਸ਼ਨ ਇਹਦੀ ਬਣੂਗੀ। ਸੋ ਇਹਨੂੰ ਸੋਲਵ ਕਰਦੇ ਹਾਂ ਆਪਾਂ। ਸੋ ਈਜ਼ੀ ਸਵਾਲ ਸੀ ਆਪਣੇ ਕੋਲੇ। ਸੋ ਇਹਨੂੰ ਸੋਲਵ ਕਰਦੇ ਹਾਂ। ਸਭ ਤੋਂ ਪਹਿਲਾਂ ਕੀ ਆ, ਜਿਹੜੀ ਇਹ ਵਾਲੀ ਆ ਇਹਨੂੰ ਆਪਾਂ ਕੰਪਲੀਸ਼ਨ ਕਰਨਾ ਸੀਗਾ। ਉਸ ਤੋਂ ਬਾਅਦ ਜਿਹੜੀ ਬਾਹਰ ਵਾਲੀ ਸੀਗੀ ਇਸ ਨੂੰ ਵੀ ਕੰਪਲੀਸ਼ਨ ਕਰਾਂਗੇ। ਇਸ ਨੂੰ ਵੀ ਆਪਾਂ ਕੰਪਲੀਟ ਕਰਾਂਗੇ। ਉਸ ਤੋਂ ਬਾਅਦ ਜਿਹੜਾ ਆਪਣੇ ਕੋਲ ਸਰਕਲ ਆ ਇਹ ਵੀ ਕੰਪਲੀਟ ਹੋਊਗਾ ਇਸ ਤਰ੍ਹਾਂ। ਸੋ ਆਪਣੇ ਕੋਲ ਜਿਹੜੀ ਡਾਇਗਰਾਮ ਆ ਉਹ ਕੀ ਆ, ਫੁੱਲਫਿਲ ਹੋ ਜੂਗੀ। ਸੋ ਲਾਸਟ ਵਾਲੇ ਨੂੰ ਆਪਾਂ ਕੀ ਇਹਦੇ ਨਾਲ ਅਰੇਂਜ ਕਰ ਦਿਆਂਗੇ, ਇਹ ਵਾਲਾ ਇੱਧਰੋਂ ਕੀ ਹੈ ਇਸ ਤਰ੍ਹਾਂ ਹੋ ਜੂਗਾ। ਸੋ ਆਪਣੇ ਕੋਲ ਬੇਸਿਕਲੀ ਜਿਹੜੀ ਆਪਣੇ ਕੋਲ ਬੀ ਆਪਸ਼ਨ ਹੈ ਉਹ ਇਹਦਾ ਰਾਈਟ ਆਨਸਰ ਬਣੂਗਾ। ਸੋ ਅੱਜ ਦੀ ਕਲਾਸ ਦਾ ਆਖਰੀ ਸਵਾਲ ਜਿਹੜਾ ਡਿਸਕਸ ਕਰਦੇ ਹਾਂ। ਸੋ ਇਹ ਆਪਣੇ ਕੋਲ ਕੀ ਆ, ਅਰੇਂਜਮੈਂਟ ਦਾ ਹੀ ਸਵਾਲ ਸੀਗਾ। ਸੋ ਕਹਿੰਦੇ 6 ਵਿਅਕਤੀ I, J, K, L, M ਤੇ N ਹੈ।
I, J, K, L, M ਤੇ N ਹੈ। ਕਹਿੰਦੇ ਇੱਕੋ ਇਮਾਰਤ ਦੀਆਂ 6 ਵੱਖ-ਵੱਖ ਮੰਜ਼ਿਲਾਂ ਤੇ ਰਹਿੰਦੇ ਹਨ। ਇਮਾਰਤ ਦੀ ਸਭ ਤੋਂ ਹੇਠਲੀ ਮੰਜ਼ਿਲ ਨੂੰ 1 ਨੰਬਰ ਦਿੱਤਾ ਗਿਆ ਹੈ, ਇਸ ਤੋਂ ਉੱਪਰ ਵਾਲੀ ਮੰਜ਼ਿਲ ਨੂੰ 2 ਨੰਬਰ ਅਤੇ ਇਸੇ ਤਰ੍ਹਾਂ ਚੱਲਦੇ ਹੋਏ ਸਭ ਤੋਂ ਉੱਪਰਲੀ ਮੰਜ਼ਿਲ ਨੂੰ 6 ਨੰਬਰ ਦਿੱਤਾ ਗਿਆ ਹੈ। N ਇੱਕ ਟਾਂਗ ਸੰਖਿਆ ਵਾਲੀ ਮੰਜ਼ਿਲ ਤੇ ਰਹਿੰਦਾ ਹੈ ਪਰ ਮੰਜ਼ਿਲ 3 ਤੇ ਨਹੀਂ। K I ਦੇ ਬਿਲਕੁਲ ਹੇਠਾਂ ਰਹਿੰਦਾ ਹੈ ਪਰ ਸਭ ਤੋਂ ਹੇਠਲੀ ਮੰਜ਼ਿਲ ਤੇ ਨਹੀਂ ਰਹਿੰਦਾ। I ਅਤੇ N ਵਿਚਕਾਰ ਸਿਰਫ 2 ਵਿਅਕਤੀ ਰਹਿੰਦੇ ਹਨ। J ਅਤੇ M ਦੇ ਵਿਚਕਾਰ ਸਿਰਫ 2 ਵਿਅਕਤੀ ਰਹਿੰਦੇ ਹਨ। M ਇੱਕ ਟਾਂਕ ਸੰਖਿਆ ਵਾਲੀ ਮੰਜ਼ਿਲ ਤੇ ਰਹਿੰਦਾ ਹੈ। ਤਾਂ ਮੰਜ਼ਿਲ ਨੰਬਰ 3 ਤੇ ਦੱਸੋ ਕੌਣ ਰਹਿੰਦਾ ਹੈ। ਸੋ ਆਪਣੇ ਕੋਲ ਕੀ ਹੈ, ਵਧੀਆ ਸਵਾਲ ਸੀਗਾ। ਸੋ ਇਹਨੂੰ ਆਪਾਂ ਸੋਲਵ ਕਰਾਂਗੇ। ਸੋ ਸਭ ਤੋਂ ਪਹਿਲਾਂ ਉਹਨੇ ਕਿਹਾ ਸੀਗਾ ਕਿ ਹੇਠਲੀ ਮੰਜ਼ਿਲ ਨੂੰ 1 ਨੰਬਰ ਦਿੱਤਾ ਗਿਆ, ਯਾਨੀ ਕਿ ਟੋਟਲ ਆਪਣੇ ਕੋਲ ਕੀ ਹੈ, 6 ਸੀਗੀਆਂ, ਤਾਂ ਆਪਾਂ ਕੀ ਆ ਉਲਟ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਲਿਖ ਦੇਵਾਂਗੇ ਇਸੇ ਤਰ੍ਹਾਂ। ਸੋ ਇਹਨਾਂ ਨੇ ਕਿਹਾ ਸੀ ਆਪਾਂ ਨੂੰ, ਕਹਿੰਦੇ n ਇੱਕ ਟਾਂਗ ਸੰਖਿਆ ਵਾਲੀ ਮੰਜ਼ਿਲ ਤੇ ਰਹਿੰਦਾ ਹੈ ਪਰ ਮੰਜ਼ਿਲ 3 ਤੇ ਨਹੀਂ ਰਹਿੰਦਾ। ਸੋ 5 ਜਾਂ 1 ਦੇ ਵਿੱਚ ਜਿਹੜਾ n ਆਪਣੇ ਕੋਲੇ ਆਊਗਾ। ਸੋ ਇਹਨਾਂ ਨੇ ਕਿਹਾ ਸੀਗਾ ਕਿ K ਅਤੇ I, K ਜਿਹੜਾ I ਦੇ ਬਿਲਕੁਲ ਹੇਠਾਂ ਰਹਿੰਦਾ ਹੈ ਪਰ ਕੀ ਆ ਸਭ ਤੋਂ ਹੇਠਲੀ ਮੰਜ਼ਿਲ ਤੇ ਨਹੀਂ ਰਹਿੰਦਾ। I ਅਤੇ N ਵਿਚਕਾਰ ਸਿਰਫ 2 ਵਿਅਕਤੀ ਰਹਿੰਦੇ ਹਨ। J ਅਤੇ M ਦੇ ਵਿਚਕਾਰ ਸਿਰਫ 2 ਵਿਅਕਤੀ ਰਹਿੰਦੇ ਹਨ। M ਟਾਂਗ ਸੰਖਿਆ ਵਾਲੀ ਮੰਜ਼ਿਲ ਤੇ ਰਹਿੰਦਾ ਹੈ। ਇਹਨਾਂ ਨੇ ਕਿਹਾ I ਅਤੇ N ਵਿਚਕਾਰ ਸਿਰਫ 2 ਵਿਅਕਤੀ ਰਹਿੰਦੇ ਹਨ। ਦੇਖੋ ਜੇ ਆਪਾਂ ਕੀ ਹੈ ਇਹਦੀ ਵੈਲਿਊ 5 ਤੇ ਪੁੱਟ ਕਰਕੇ ਚੱਲਦੇ ਹਾਂ N ਦੀ, ਤਾਂ ਇਹਨਾਂ ਦੇ ਵਿਚਕਾਰ 2 ਵਿਅਕਤੀ ਬੈਠਣਗੇ, ਜਾਣੀ ਕਿ I the position ਆਪਣੇ ਕੋਲ ਕੀ ਆ 2 ਹੋ ਜਾਵੇਗੀ। ਫਿਰ ਇਹਨਾਂ ਨੇ ਕਿਹਾ ਸੀ ਜਿਹੜਾ K ਹੈ ਉਹ I ਦੇ ਜਮਾਂ ਕੀ ਹੈ ਥੱਲੇ ਬਹਿੰਦਾ ਹੈ, ਠੀਕ ਹੈ, ਜਾਣੀ ਕਿ ਇਸ ਤੋਂ ਹੇਠਲੇ ਸਥਾਨ ਤੇ ਉਹ ਬੈਠਦਾ ਹੈ। ਜੇ ਉਹ ਹੇਠਲੇ ਸਥਾਨ ਤੇ ਬੈਠੂਗਾ, ਜਾਣੀ ਕਿ 1 ਨੰਬਰ ਤੇ ਕੌਣ ਆ ਜਾਊਗਾ ਆਪਣੇ ਕੋਲੇ, K ਆ ਜਾਊਗਾ, ਤੇ K ਹੈ ਜਿਹੜਾ ਉਹ ਕੀ ਹੈ ਸਭ ਤੋਂ ਹੇਠਲੇ ਸਥਾਨ ਤੇ ਨਹੀਂ ਹੈ। ਤਾਂ ਕਰਕੇ ਜਿਹੜੀ ਆਪਣੇ ਕੋਲੇ N ਦੀ ਪੋਜੀਸ਼ਨ ਆ ਉਹ ਆਪਣੇ ਕੋਲੇ ਜਿਹੜੀ 5 ਉਹ ਨਹੀਂ ਹੋ ਸਕਦੀ। 3 ਕੀ ਸਟੇਟਮੈਂਟ ਦੇ ਵਿੱਚ ਆਖਿਆ ਸੀਗਾ ਵੀ ਜਿਹੜੇ 3 ਤੇ ਉਹ ਨਹੀਂ ਹੋ ਸਕਦਾ, ਜਾਣੀ ਕਿ 1 ਦੀ ਜਿਹੜੀ ਪੋਜੀਸ਼ਨ ਬਣੂਗੀ ਉਹ ਆਪਣੇ ਕੋਲ ਕਿਹੜੀ ਬਣੂਗੀ, ਉਹ N ਦੀ ਬਣੂਗੀ ਆਪਣੇ ਕੋਲ ਪੋਜੀਸ਼ਨ ਹੈ ਜਿਹੜੀ 1 ਦੀ। ਉਸ ਤੋਂ ਬਾਅਦ ਇਹਨੇ ਕਿਹਾ ਸੀਗਾ I ਅਤੇ N ਵਿਚਕਾਰ 2 ਵਿਅਕਤੀ ਹਨ, ਤਾਂ ਕਰਕੇ I the position ਕਿਹੜੀ ਹੋ ਜੂਗੀ ਆਪਣੇ ਕੋਲੇ 4 ਨੰਬਰ ਤੇ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜਾ I ਦੇ ਬਿਲਕੁਲ ਹੇਠਾਂ ਹੈ, ਠੀਕ ਹੈ ਜੀ, ਆਪਾਂ 3 ਨੰਬਰ ਤੇ K ਨੂੰ ਬਿਠਾਤਾ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਕਿ J ਅਤੇ M ਵਿਚਕਾਰ 2 ਵਿਅਕਤੀ ਬੈਠੇ ਹਨ ਅਤੇ ਜਿਹੜੇ M ਦੀ ਪੋਜੀਸ਼ਨ ਹੈ ਉਹ ਇੱਕ ਇੱਕ ਟਾਂਗ ਸੰਖਿਆ ਤੇ ਸਥਿਤ ਹੈ, ਜਾਣੀ ਕਿ ਟਾਂਗ ਸੰਖਿਆ ਆਪਣੇ ਕੋਲ 5 ਸੀਗੀ, ਜਾਣੀ ਕਿ ਇੱਥੇ ਕੌਣ ਆ ਜਾਊਗਾ ਆਪਣੇ ਕੋਲੇ M, ਤੇ 2 ਨੰਬਰ ਤੇ ਕੌਣ ਆ ਜਾਊਗਾ ਆਪਣੇ ਕੋਲੇ J। ਸੋ ਆਪਣੇ ਕੋਲ ਕੀ ਆ ਲਗਭਗ ਸਾਰੀ ਜਿਹੜੀ ਸਟੇਟਮੈਂਟ ਦੀ ਕੰਪਲੀਸ਼ਨ ਆ ਉਹ ਹੋ ਚੁੱਕੀ ਆ। ਸੋ ਆਪਣੇ ਕੋਲ ਇੱਕ ਵਿਅਕਤੀ ਰਹਿ ਗਿਆ ਸੀਗਾ, ਉਹ ਆਪਣੇ ਕੋਲ ਸੀਗਾ L, ਉਹ ਆਪਣੇ ਕੋਲ ਜਿਹੜਾ ਕੀ ਹੈ 6 ਨੰਬਰ ਤੇ ਬੈਠ ਜੂਗਾ। ਸੋ ਲਾਸਟ ਵਿੱਚ ਆਪਣੇ ਕੋਲ ਕੁਐਸਚਨ ਸੀਗਾ ਕਿ ਮੰਜ਼ਲ 3 ਤੇ ਕੌਣ ਰਹਿੰਦਾ ਹੈ, ਤਾਂ ਮੰਜ਼ਲ 3 ਤੇ ਆਪਣੇ ਕੋਲ ਕੀ ਆ, K ਆਪਣਾ ਕੀ ਹੋ ਜਾਊਗਾ, ਰਾਈਟ ਆਨਸਰ ਹੋ ਜਾਊਗਾ, K ਦਾ ਕੀ ਆ ਸਹੀ ਉੱਤਰ ਹੋ ਜਾਊਗਾ। ਇੱਕ ਕੁਐਸਚਨ ਤੁਹਾਡੇ ਲਈ ਮੈਂ ਹੋਮਵਰਕ ਦੇ ਤੌਰ ਤੇ ਤੁਹਾਨੂੰ ਦੇ ਕੇ ਜਾ ਰਿਹਾ, ਸੋ ਸਾਰਿਆਂ ਨੂੰ ਸੋਲਵ ਕਰਨਾ ਤੇ ਜਿਹੜੇ ਆਨਸਰ ਹੋਣਗੇ ਉਹ ਕੀ ਕਮੈਂਟ ਬਾਕਸ ਦੇ ਵਿੱਚ ਆਪਾਂ ਜ਼ਰੂਰ ਲਿਖਣੇ ਆ। ਸੋ ਲਾਸਟ ਦੇ ਵਿੱਚ ਕੁਝ ਲਾਈਨਾਂ ਮੇਰੇ ਵੱਲੋਂ ਜੋ ਕਿ ਸਾਰੇ ਸਟੂਡੈਂਟਸ ਨੂੰ ਮੈਂ ਡੈਡੀਕੇਟ ਕਰਨਾ ਚਾਹੂੰਗਾ ਜੋ ਵੀ ਪੰਜਾਬ ਪੁਲਿਸ ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ। ਜੇ ਚੰਗੀਆਂ ਲੱਗਣ ਤਾਂ ਇੱਕ ਵਾਰੀ ਲਾਈਕ ਕਮੈਂਟ ਜ਼ਰੂਰ ਕਰ ਦੇ। ਤਾਂ ਇਸ ਤਰ੍ਹਾਂ ਸੀਗਾ, ਸਿਟਿੰਗ ਅਰੇਂਜਮੈਂਟ ਚਾਹੇ ਰਿਲੇਸ਼ਨ ਬਲੱਡ ਦੇ, ਸਿਟਿੰਗ ਅਰੇਂਜਮੈਂਟ ਚਾਹੇ ਰਿਲੇਸ਼ਨ ਬਲੱਡ ਦੇ, ਮਿਸਿੰਗ ਅ ਸੀਰੀਜ਼ ਕੋਈ ਡਾਇਰੈਕਸ਼ਨ ਨਹੀਂ ਦੱਸਦੇ, ਮਿਸਿੰਗ ਅ ਸੀਰੀਜ਼ ਕੋਈ ਡਾਇਰੈਕਸ਼ਨ ਨਹੀਂ ਦੱਸਦੇ, ਕਰੀਂ ਚੱਲੀ ਹੱਲ ਕੱਲੇ ਕੱਲੇ ਤੂੰ ਸਵਾਲ ਨੂੰ, ਕਰੀਂ ਚੱਲੀ ਹੱਲ ਕੱਲੇ ਕੱਲੇ ਤੂੰ ਸਵਾਲ ਨੂੰ, ਪਹਿਲਾਂ ਨਾਲੋਂ ਹੋਈ ਜਾਣਾ ਵੇਖੀਂ ਹੁਸ਼ਿਆਰ ਤੂੰ, ਪਹਿਲਾਂ ਨਾਲੋਂ ਹੋਈ ਜਾਣਾ ਵੇਖੀਂ ਹੁਸ਼ਿਆਰ ਤੂੰ, ਲਾਈਆਂ ਜੋ ਕਲਾਸਾਂ ਪੂਰੀ ਸ਼ਿੱਦਤ ਦੇ ਨਾਲ ਹੈ, ਲਾਈਆਂ ਜੋ ਕਲਾਸਾਂ ਸਕਸੈਸ ਅਕੈਡਮੀ ਦੇ ਨਾਲ ਹੈ, ਦਿਨਾਂ ਵਿੱਚ ਹੋ ਜਾਣੀ ਦੇਖੀਂ ਤੂੰ ਕਮਾਲ ਹੈ, ਦਿਨਾਂ ਵਿੱਚ ਹੋ ਜਾਣੀ ਦੇਖੀਂ ਤੂੰ ਕਮਾਲ ਹੈ, ਫਿਕਰ ਨਾ ਕਰੀਂ ਪੂਰੇ ਪੈਣੇ ਆ ਪਟਾਕੇ, ਫਿਕਰ ਨਾ ਕਰੀਂ ਪੂਰੇ ਪੈਣਗੇ ਪਟਾਕੇ, ਮਿਹਨਤੀ ਜਵਾਨ ਕਹਿੰਦੇ ਲੱਗਣੇ ਛਪਾਟੇ, ਮਿਹਨਤੀ ਜਵਾਨ ਕਹਿੰਦੇ ਲੱਗਣੇ ਛਪਾਟੇ। ਸੋ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਧੰਨਵਾਦ ਜੀ।